ਵੇਖਣ ਵਧੀਆ ਹੋਇਆ, ਜਿਹੜਾ ਗੰਦ ਨਾ, ਜਦੋਂ ਜ਼ਿਆਦਾ ਗੰਦ ਆ ਜਾਵੇ ਨਾ, ਉਹ ਮੁਸ਼ਕ ਮਾਰਨ ਲੱਗ ਜਾਂਦਾ ਹੁੰਦਾ, ਉਹਨੂੰ ਸਾਫ਼ ਕਰ ਦੇਣਾ ਚਾਹੀਦਾ ਹੈਗਾ। ਵੈਸੇ ਵਧੀਆ ਹੋਇਆ ਸਾਫ਼ ਹੋ ਗਿਆ। ਪੀਰਾਂ ਫਕੀਰਾਂ ਦੀ ਧਰਤੀ ਹੈ, ਇਹਦੇ ਵਿੱਚ ਉਹ ਬਦਨਾਮ ਕਰਨ ਵਾਸਤੇ ਪ੍ਰਵਾਸੀ ਨੇ ਆਣ ਕੇ ਇੱਕ ਨਾਂ ਕਿੱਡਾ ਰੱਖਤਾ, ਕੌਰ ਲਾਤਾ, ਫਿਰ ਉੱਤੋਂ ਭਾਬੀ ਲਿਖਵਾਤਾ ਪੰਜਾਬੀ ਦੇ ਵਿੱਚ। ਤੈਨੂੰ ਸ਼ਰਮ ਨਹੀਂ ਆਏਗੀ ਵੀ ਜੇ ਤੂੰ ਪਾਉਣਾ ਗੰਦ ਪਾਈ ਆ, ਯੂਪੀ ਬਿਹਾਰ ਦੇ ਵਿੱਚ ਪਾਈ ਆ, ਸਾਡੇ ਪੰਜਾਬ 'ਚ ਨਾ ਨਾ ਪਾ, ਸਾਡੇ ਬਦਨਾਮ ਨਾ ਨਾ ਕਰ, ਸਾਡੀ ਧਰਤੀ ਨੂੰ ਨਾ ਬਦਨਾਮ ਕਰ, ਸਾਡੇ ਪੰਜਾਬ ਨੂੰ ਨਾ ਬਦਨਾਮ ਕਰ, ਬਹੁਤ ਮਾੜੀ ਗੱਲ ਹੈ। ਉਹ ਇੰਨਾ ਗੰਦ ਪਾ ਰਹੀ ਸੀ, ਮਹਾਰਾਜ ਨਾ ਕਰਦੇ, ਜਿੱਦਾਂ ਉਹ ਜਿੱਦੜੇ ਹਿਸਾਬ ਨਾਲ ਅਸੀਂ ਵੀਡੀਓ ਦੇਖਦੇ ਸੀਗੇ, ਮੈਨੂੰ ਲੱਗਦਾ ਸਾਨੂੰ ਹੀ ਸ਼ਰਮ ਆਉਂਦੀ ਸੀ ਵੀਡੀਓ ਦੇਖਦੇ ਜਦੋਂ ਸਾਹਮਣੇ ਕਿਤੇ ਆਉਂਦੀ ਸੀਗੀ। ਉਹ ਜਿਹੜੀ ਪ੍ਰਵਾਸਨ ਇਦਾਂ ਦੇ ਗੰਦ ਪਾਏ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹ ਬੱਚਿਆਂ ਦੇ ਮੂਹਰੇ ਆ ਜਾਵੇ, ਉਹ ਬੱਚਿਆਂ ਦੇ ਕੀ ਦਿਮਾਗ ਤੇ ਕੀ ਗੱਲ ਬੀਤੂਗੀ ਉਹਨਾਂ ਬੱਚਿਆਂ ਦੇ ਉੱਤੇ, ਕਿੱਦਾਂ ਦਾ ਉਹਨਾਂ ਦਾ ਮਾਈਂਡ ਕਿੱਥੇ ਜਾਊਗਾ। ਕਾਨੂੰਨ ਦੇ ਵੀ ਬਾਲ ਬੱਚੇ ਦੇਖਦੇ ਹੀ ਐ, ਸੋਸ਼ਲ ਮੀਡੀਆ ਦੇਖਦੇ ਨਹੀਂ ਉਹ ਦੇਖਦੇ ਨਹੀਂ, ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ ਵੀ ਕਿੰਨਾ ਗੰਦ ਬੋਲਦੀ ਪਈ ਆ। ਉਹਨਾਂ ਨੂੰ ਵੀ ਉਸ ਤੇ ਐਕਸ਼ਨ ਲੈਣਾ ਚਾਹੀਦਾ। ਤੇ ਕੱਲਾ ਜੇ ਹੁਣ ਜੇ ਨਿਹੰਗਾ ਸਿੰਘਾਂ ਨੇ ਐਕਸ਼ਨ ਲੈ ਲਿਆ ਤੇ ਹੁਣ ਫਿਰ ਕਹਿੰਦੇ ਪਏ ਵੀ ਦੂਜਾ ਗਲਤ ਕੰਮ ਹੋ ਗਿਆ। ਅੰਮ੍ਰਿਤਪਾਲ ਮਹਿਰੋਂ ਕੰਮ ਕਰਦਾ ਪਿਆ, ਇਹ ਸਰਕਾਰ ਨੂੰ ਕਰਨਾ ਚਾਹੀਦਾ, ਸਰਕਾਰ ਸੁੱਤੀ ਪਈ ਹੈ।
ਦੀ ਸਵੇਰ ਦੀ ਵੀਡੀਓ ਪਈ ਆ ਅੰਮ੍ਰਿਤਪਾਲ ਮਹਿਰੋਂ ਦੀ, ਤਾਂ ਕਈਆਂ ਜਿਹੜੇ ਗੰਦ ਪਾਉਣ ਵਾਲੇ ਸੀ ਉਹਨਾਂ ਨੇ ਮਾਫੀਆਂ ਮੰਗਣੀਆਂ ਸ਼ੁਰੂ ਕਰਤੀਆਂ। ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਹੁਣ ਜਿਹੜੀਆਂ ਇਹੋ ਜਿਹੀਆਂ ਵੀਡੀਓਜ਼ ਨਹੀਂ ਪਾਵਾਂਗੇ।
ਇੱਕ ਕੋਈ ਭਾਬੀ ਭਾਬੀ ਆ ਸ਼ੇਰਪੁਰ ਦੀ ਚੁੰਮੇ ਚੁੰਮੇ ਵਾਲੀ, ਪਤਾ ਨਹੀਂ ਕੀ ਕਹਿੰਦੇ ਉਹਨੂੰ, ਚੁੰਮਾ ਭਾਬੀ, ਪਤਾ ਨਹੀਂ ਕੀ ਕੰਜਰ ਘਾਟ ਜਾ। ਉਹਨੂੰ ਵੀ ਮੈਂ ਇੱਕ ਵਾਰੀ ਕਹਿਣਾ ਚਾਹਣਾ, ਸੋਸ਼ਲ ਮੀਡੀਆ ਦੇ ਉੱਤੇ ਵਧੀਆ ਕੰਮ ਕਰਦੀ ਪਈ ਆ, ਪਰ ਤੂੰ ਵੀ ਭੈਣ ਮੇਰੀਏ ਕੱਪੜੇ ਸੋਹਣੇ ਪਾਇਆ ਕਰ, ਤੇਰੀ ਵੀ ਜਵਾਨ ਕੁੜੀ ਆ, ਧੀ ਆ, ਉਹ ਵੀ ਦੇਖ, ਤੂੰ ਆਪਣੇ ਲੁਧਿਆਣੇ ਸ਼ਹਿਰ ਦੀ ਤੂੰ ਰੌਣਕ ਹੈ, ਸ਼ਾਨ ਹੈ, ਪਰ ਆਹ ਚੀਜ਼ਾਂ ਨਾ ਬਾਹਮਣੀ ਜੀ ਜਿਹੜੀ ਦਿਖਾਉਂਦੀ ਹੈ, ਡਿਸਕੋ ਡਾਸਕ ਜੇ ਕਰਕੇ ਕੱਪੜੇ ਜੇ ਪਾ ਲੈਂਦੀ ਟਾਇਟ ਜੇ, ਬਹੁਤ ਬੁਰਾ ਲੱਗਦਾ। ਕਹਿੰਦੀ ਜੀ ਜਿੰਨਾ ਚਿਰ ਅਸੀਂ ਤਾਂ ਸਰੀਰ ਨਾ ਦਿਖਾਈਏ ਤੇ ਸਾਡਾ ਵਿਊ ਨਹੀਂ ਆਉਂਦੇਗੇ। ਵੀ ਮੈਂ ਕਹਿੰਦਾ ਫਿਰ ਨੰਗੇ ਹੋ ਗਏ ਨੱਚ ਲੋ ਖਾਂ, ਉਹ ਵੀ ਕੱਪੜੇ ਪਾਉਣ ਦੀ ਕੀ ਲੋੜ ਹੈਗੀ ਆ, ਜਦੋਂ ਵਿਊ ਦੇ ਹੀ ਲੈਣੇ ਆ।
ਦੀ ਫਿਲਮ ਚ ਆਈ ਜੱਟ ਐਂਡ ਜੂਲੀਅਟ 3 ਦੇ ਵਿੱਚ ਆਈ।
ਦਲਜੀਤ, ਹਾਂ ਆ ਦਲਜੀਤ ਨੇ ਉਹ ਦੱਸ ਤੂੰ ਪਤੰਦਰਾ ਇਦਾਂ ਦੇ ਕੁੜੀਆਂ ਨੂੰ ਫਿਲਮਾਂ ਦੇ ਵਿੱਚ ਜਨਾਨੀਆਂ ਨੂੰ ਲੈਣਾ ਹੈਗਾ, ਉਹਦਾ ਖੁਦ ਗੰਦ ਪਾਉਣ ਡਈ ਹੈਗੀ ਆ, ਸਾਡੇ ਧੀਆਂ ਭੈਣਾਂ ਨੂੰ ਬੱਚਿਆਂ ਨੂੰ ਕੀ ਸਮਝਾਊਗੀ? ਤੇ ਜੇ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਆਵਾਜ਼ ਚੁੱਕੀ ਹੈਗੀ ਆ ਤੇ ਸਰਕਾਰਾਂ ਕੁਝ ਵੀ ਕਰਵਾ ਸਕਦੀਆਂ, ਪਰ ਉਹਦੀ ਸਾਨੂੰ ਹਜੇ ਇਸ ਟਾਈਮ ਜ਼ਰੂਰਤ ਹੈ। ਜਿਵੇਂ ਉਹ ਜਿਹੜੇ ਹਿਸਾਬ ਨਾਲ ਕੰਮ ਕਰਦਾ ਪਿਆ ਨਾ, ਵਧੀਆ ਕੰਮ ਕਰਦਾ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਕੰਚਨ ਕੁਮਾਰੀ ਜਿਸ ਦਾ ਕਤਲ ਹੋ ਜਾਂਦਾ, ਕੱਲ ਖਬਰ ਮਿਲਦੀ ਹੈ ਉਸ ਦੇ ਕਤਲ ਦੀ। ਕੰਚਨ ਕੁਮਾਰੀ ਜਿਸ ਦਾ ਨਾਮ ਕਮਲ ਕੌਰ ਦੇ ਨਾਂ ਤੇ ਮਸ਼ਹੂਰ ਸੀ ਗਈ, ਫੇਮਸ ਸੀ, ਕਿਉਂਕਿ ਉਹਨੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਜਿਹੜੀ ਹੈ ਉਹ ਕਮਲ ਕੌਰ ਦੇ ਨਾਂ ਤੇ ਬਣਾਈ ਹੋਈ ਸੀ। ਜ਼ਰੂਰ ਕੱਲ ਇੱਕ ਵਾਰੀ ਸਾਰੇ ਹੈਰਾਨ ਹੋ ਗਏ ਸੀ ਵੀ ਉਸ ਦੀ ਮੌਤ ਦੀ ਖਬਰ ਆਂਦੀ ਆ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਕਾਰਵਾਈ ਕੀਤੀ ਤਾਂ ਦੋ ਨਿਹੰਗ ਸਿੰਘ ਜਿਹੜੇ ਨੇ ਉਹ ਵੀ ਉਹਨਾਂ ਨੇ ਹਿਰਾਸਤ ਦੇ ਵਿੱਚ ਲਏ। ਅਤੇ ਸਭ ਤੋਂ ਵੱਡੀ ਗੱਲ, ਸਵੇਰੇ ਅੰਮ੍ਰਿਤਪਾਲ ਮਹਿਰੋਂ ਜਿਹੜੇ ਨੇ ਇਸ ਤੇ ਲਾਈਵ ਹੁੰਦੇ ਆ, ਆਪਣੇ ਅਕਾਊਂਟ ਤੇ ਲਾਈਵ ਜਿਹੜਾ ਉਹ ਸਾਂਝਾ ਕਰਦੇ ਆ ਅਤੇ ਇਸ ਦੀ ਜ਼ਿੰਮੇਵਾਰੀ ਵੀ ਜਿਹੜੀ ਆ ਉਹਨਾਂ ਵੱਲੋਂ ਲਿੱਤੀ ਜਾਂਦੀ ਆ। ਉਹ ਕਹਿੰਦੇ ਆ ਇਹ ਦੋ ਸਿੰਘਾਂ ਨੇ ਜਿਹੜਾ ਉਸ ਦਾ ਸੋਧਾ ਲਾਇਆ। ਤੇ ਇਸ ਤੇ ਗੱਲਬਾਤ ਕਰਨ ਲਈ ਜਥੇਦਾਰ ਕੁਲਦੀਪ ਸਿੰਘ ਜੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਕਿੱਦਾਂ ਦੇਖਦੇ ਹੋ? ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ,
ਕਿੱਦਾਂ ਦੇਖਦੇ ਹੋ ਵੀ ਇਦਾਂ ਸਭ ਤੋਂ ਵੱਡੀ ਗੱਲ ਕੰਚਨ ਕੁਮਾਰੀ ਕਿਸ ਤਰੀਕੇ ਨਾਲ ਕਮਲ ਕੌਰ ਬਣ ਜਾਂਦੀ ਆ ਅਤੇ ਫਿਰ ਇੱਕ ਦਿਨ ਬਾਅਦ ਜਿਹੜਾ ਹੈ ਅੰਮ੍ਰਿਤਪਾਲ ਮਹਿਰੋਂ, ਜਿਹੜੇ ਪਹਿਲਾਂ ਵੀ ਉਹਨਾਂ ਨੂੰ ਕਹਿ ਚੁੱਕੇ ਆ, ਪਹਿਲਾਂ ਵੀ ਇੱਕ ਵਾਰੀ ਰੋਕਿਆ ਸੀ ਪਰ ਉਹ ਨਹੀਂ ਰੁਕੀ, ਫਿਰ ਉਸ ਤੋਂ ਬਾਅਦ ਅੱਜ ਸਵੇਰੇ ਲਾਈਵ ਹੁੰਦਾ ਤੇ ਉਹ ਜ਼ਿੰਮੇਵਾਰੀ ਲੈਂਦੇ ਆ। ਉਹ ਕਹਿੰਦੇ ਨੇ ਵੀ ਹਾਂ, ਇਹ ਸਾਡੇ ਦੋ ਸਿੰਘਾਂ ਨੇ ਜਿਹੜਾ ਹੈ ਉਸ ਦਾ ਸੋਧਾ ਲਾਇਆ ਕਿਉਂਕਿ ਉਹ ਰੁਕ ਨਹੀਂ ਰਹੀ ਸੀ, ਉਹ ਗੰਦ ਜਿਹੜੀ ਆ ਪਾਈ ਜਾ ਰਹੀ ਸੀ।
ਦੇਖੋ ਜੀ ਸੰਗਤ ਜੀ, ਇਹ ਜਿਹੜੀ ਪੱਤਰਕਾਰੀ ਜਿਹੜੀ ਗੱਲ ਹੈ ਨਾ ਵੀ ਜਿਹੜਾ ਕਹਿੰਦੇ ਨਾ ਜਿਹਦਾ ਅੱਤ, ਜਦੋਂ ਬੰਦਾ ਕੋਈ ਅੱਤ ਚੱਕਦਾ ਉਹਦਾ ਐਂਡ ਵੀ ਜ਼ਰੂਰ ਆਉਂਦਾ ਹੁੰਦਾ। ਉਹਨੇ ਅੱਤ ਇੰਨੀ ਕੁ ਚੁੱਕੀ ਸੀ ਨਾ, ਇੰਨੀ ਕੁ ਅੱਤ ਚੁੱਕੀ ਸੀ, ਐਂਡ ਤਾਂ ਆਖਰ ਨੂੰ ਆਉਣਾ ਹੀ ਆਉਣਾ ਹੁੰਦਾ। ਅੱਤ ਖੁਦਾ ਦਾ ਤੇ ਅੱਤ ਦਾ ਵੈਰ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੈ ਨਾ। ਜਦੋਂ ਉਹ ਜਨਾਨੀ ਨੇ ਅੱਤ ਚੁੱਕੀ ਸੀ, ਇੱਕ ਪ੍ਰਵਾਸੀ ਸੀਗੀ ਉਹ, ਪਹਿਲੀ ਤਾਂ ਗੱਲ ਇੱਕ ਪ੍ਰਵਾਸੀ ਸੀਗੀ ਉਹ, ਇੱਕ ਸਾਡੇ ਪੰਜਾਬ ਦੀ ਧਰਤੀ, ਇਹ ਗੁਰੂ ਪੀਰਾਂ ਦੀ ਧਰਤੀ ਹੈਗੀ ਆ, ਮੰਨਦੇ ਹੋ ਨਾ? ਸਾਡੇ ਪੰਜਾਬ ਦੇ ਵਿੱਚ ਆਣ ਕੇ ਗੁਰੂ ਪੀਰਾਂ ਦੀ ਧਰਤੀ ਨੂੰ ਕਲੰਕ ਲਾਉਣਾ ਬਹੁਤ ਵੱਡੀ ਗੱਲ ਹੈ। ਇੱਕ ਤਾਂ ਉਹਨੇ ਕਲੰਕ ਲਾਇਆ ਬਹੁਤ ਵੱਡਾ ਜ਼ਿਆਦਾ ਵੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਜੇ ਉਸ ਜਵਾਨ ਨੇ, ਉਹ ਨਿਹੰਗ ਸਿੰਘ ਨੇ, ਉਹ ਫੌਜ ਨੇ ਉਹਨਾਂ ਨੂੰ ਕਹਿ ਦਿੱਤਾ, ਅੰਮ੍ਰਿਤਪਾਲ ਮਹਿਰੋਂ ਨੇ ਕਹਿ ਦਿੱਤਾ ਵੀ ਭਾਈ ਇਹ ਚੀਜ਼ਾਂ ਬੰਦ ਕਰ ਦੇ, ਨਹੀਂ ਜੱਚਦੀਆਂ, ਆਪਣੇ ਬੱਚੇ ਆ ਛੋਟੇ ਛੋਟੇ ਸਾਰੇ ਬੱਚੇ। ਅੱਜ ਕੱਲ੍ਹ ਤੁਸੀਂ ਪੱਤਰਕਾਰੀ ਦੇਖੋ, ਛੋਟੇ ਛੋਟੇ ਬੱਚੇ ਕੰਮ ਆਉਂਦਾ ਮੋਬਾਈਲਾਂ 'ਤੇ ਕੰਮ ਹੋ ਰਿਹਾ, ਆਨਲਾਈਨ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਸੋਸ਼ਲ ਮੀਡੀਆ 'ਤੇ ਉਹ ਇੰਨਾ ਗੰਦ ਪਾ ਰਹੀ ਸੀ, ਮਹਾਰਾਜ ਨਾ ਕਰਦੇ, ਜਿੱਦਾਂ ਉਹ ਜਿੱਦੜ ਹਿਸਾਬ ਨਾਲ ਹੀ ਵੀਡੀਓ ਦੇਖਦੇ ਸੀਗੇ, ਮੈਨੂੰ ਲੱਗਦਾ ਸਾਨੂੰ ਹੀ ਸ਼ਰਮ ਆਉਂਦੀ ਸੀ ਵੀਡੀਓ ਦੇਖਦੇ ਜਦੋਂ ਸਾਹਮਣੇ ਕਿਤੇ ਆਉਂਦੀ ਸੀਗੀ ਉਹ ਵੀਡੀਓ, ਕਿਤੇ ਬੱਚਿਆਂ ਦੇ ਕੰਮ ਕਰਦਿਆਂ ਦੇ ਮੂਹਰੇ ਆ ਜਾਵੇ। ਉਹ ਜਿਹੜੀ ਪ੍ਰਵਾਸਣ ਸੀਗੀ, ਉਹ ਜਿਹੜੀ ਪ੍ਰਵਾਸਣ ਇੱਦਾਂ ਦੇ ਗੰਦ ਪਾਏ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹ ਬੱਚਿਆਂ ਦੇ ਮੂਹਰੇ ਆ ਜਾਵੇ, ਉਹ ਬੱਚਿਆਂ ਦੇ ਕੀ ਦਿਮਾਗ 'ਤੇ ਕੀ ਗੱਲ ਬੀਤੂਗੀ ਉਹਨਾਂ ਬੱਚਿਆਂ ਦੇ ਉੱਤੇ, ਕਿੱਦਾਂ ਦਾ ਉਹਨਾਂ ਦਾ ਮੈਡ ਕਿੱਥੇ ਜਾਊਗਾ? ਵੀ ਇਹ ਚੀਜ਼ਾਂ ਗੰਦ 'ਚ ਚੀਜ਼ਾਂ ਮਿਲਦੀਆਂ ਪਈਆਂ ਨੇ, ਗੰਦ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ ਨੇ। ਸਾਡੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਗੰਦ ਦਿਖਾਉਣ ਨਹੀਂ ਮਿਲ ਗਿਆ ਹੈਗਾ। ਸਾਰਿਆਂ ਦੇ ਬੱਚੇ ਪੜ੍ਹਦੇ ਹੈਗੇ ਆ, ਹਰ ਇੱਕ ਦੇ ਹੱਥ ਦੇ ਬੱਚੇ 10-10 ਸਾਲ ਦੇ ਬੱਚੇ ਦੇ ਮੋਬਾਇਲ ਆ ਹੱਥ ਦੇ ਵਿੱਚ, ਅਫਸਰਾਂ ਦੇ ਬੱਚੇ ਵੀ ਪੜ੍ਹਦੇ ਹੈਗੇ ਆ, ਪੜ੍ਹਦੇ ਨਹੀਂ ਹੈਗੇ, ਉਹਨਾਂ ਦੇ ਵੀ ਜਦੋਂ ਗਲਤ ਵੀਡੀਓ ਆਉਣੀ ਆ ਉਹਨਾਂ 'ਤੇ ਵੀ ਮਾੜਾ ਅਸਰ ਪੈਣਾ ਹੀ ਪੈਣਾ ਹੈਗਾ। ਇਹ ਜਿਹੜੀਆਂ ਚੀਜ਼ਾਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਨੇ। ਵੇਖਣ ਵਧੀਆ ਹੋਇਆ ਜਿਹੜਾ ਗੰਦ ਨਾ, ਜਦੋਂ ਜ਼ਿਆਦਾ ਗੰਦ ਆ ਜਾਵੇ ਨਾ, ਉਹ ਮੁਸ਼ਕ ਮਾਰਨ ਲੱਗ ਜਾਂਦਾ ਹੁੰਦਾ, ਉਹਨੂੰ ਸਾਫ਼ ਕਰ ਦੇਣਾ ਚਾਹੀਦਾ ਹੈਗਾ। ਵੈਸੇ ਵਧੀਆ ਹੋਇਆ ਸਾਫ਼ ਹੋ ਗਿਆ, ਮੈਂ ਤਾਂ ਵਧੀਆ ਹੀ ਕਹੂੰਗਾ ਵੀ ਜਿਹੜਾ ਗੰਦ ਹੈ ਸਾਫ਼ ਹੋਣਾ ਚਾਹੀਦਾ ਹੈਗਾ।
ਪਰ ਕਾਨੂੰਨ ਹੈ, ਦਲੀਲ ਹੈ, ਵਕੀਲ ਹੈ, ਸਭ ਕੁਝ ਹੈਗਾ।
ਦੇਖੋ ਜੀ, ਕਾਨੂੰਨ ਵੀ ਹੈਗਾ, ਕਾਨੂੰਨ ਨੂੰ ਨਹੀਂ ਪਤਾ ਹੈਗਾ?
ਕਾਨੂੰਨ ਦੇ ਵੀ ਬਾਲ ਬੱਚੇ ਦੇਖਦੇ ਹੀ ਐ, ਸੋਸ਼ਲ ਮੀਡੀਆ ਦੇਖਦੇ ਨਹੀਂ ਉਹ ਦੇਖਦੇ ਨਹੀਂ, ਉਹਨਾਂ ਨੂੰ ਨਹੀਂ ਨਜ਼ਰ ਆ ਰਿਹਾ ਵੀ ਕਿੰਨਾ ਗੰਦ ਬੋਲਦੀ ਪਈ ਆ? ਉਹਨਾਂ ਨੂੰ ਵੀ ਉਸ ਤੇ ਐਕਸ਼ਨ ਲੈਣਾ ਚਾਹੀਦਾ। ਤੇ ਕੱਲਾ ਜੇ ਹੁਣ ਜੇ ਨਿਹੰਗਾ ਸਿੰਘਾਂ ਨੇ ਐਕਸ਼ਨ ਲੈ ਲਿਆ ਤੇ ਹੁਣ ਫਿਰ ਕਹਿੰਦੇ ਪਏ ਵੀ ਦੂਜਾ ਗਲਤ ਕੰਮ ਹੋ ਗਿਆ।
ਇੱਕ ਇਹ ਵੀ ਸਵਾਲ ਵੱਡਾ ਉੱਠਦਾ ਪਿਆ, ਕੰਚਨ ਕੁਮਾਰੀ ਕਿਸ ਤਰੀਕੇ ਨਾਲ ਕਮਲ ਕੌਰ ਬਣ ਜਾਂਦੀ ਹੈ? ਕਮਲ ਕੌਰ ਤੋਂ ਬਾਅਦ ਆਪਣੇ ਨਾਮ ਦੇ ਵਿੱਚ ਭਾਬੀ ਵੀ ਲਾ ਲੈਂਦੀ ਹੈ। ਕਿਸ ਤਰੀਕੇ ਨਾਲ ਇਹ ਸਭ ਕੁਝ ਹੁੰਦਾ?
ਸਾਡਾ ਪੰਜਾਬ ਬਦਨਾਮ ਕਰਨ ਵਾਸਤੇ ਪੱਤਰਕਾਰੀ, ਸਾਡਾ ਪੰਜਾਬ ਬਦਨਾਮ ਕਰਤੇ। ਧਰਤੀ ਜਿਹੜੀ ਸਾਡੀ ਪੁਰਖਾਂ ਦੀ ਜਿਵੇਂ ਇਹ ਪੁਰਖਾਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਇਹਦੇ ਵਿੱਚ ਉਹ ਬਦਨਾਮ ਕਰਨ ਵਾਸਤੇ ਪ੍ਰਵਾਸੀ ਨੇ ਆਣ ਕੇ ਇੱਕ ਨਾਂ ਕਿੱਡਾ ਰੱਖਤਾ, ਕੌਰ ਲਾਤਾ, ਫਿਰ ਉੱਤੋਂ ਭਾਬੀ ਲਿਖਵਾਤਾ ਪੰਜਾਬੀ ਦੇ ਵਿੱਚ। ਤੈਨੂੰ ਸ਼ਰਮ ਨਹੀਂ ਆਏਗੀ ਵੀ ਜੇ ਤੂੰ ਪਾਉਣਾ ਗੰਦ ਪਾਈ ਆ, ਯੂਪੀ ਬਿਹਾਰ ਦੇ ਵਿੱਚ ਪਾਈ ਆ, ਸਾਡੇ ਪੰਜਾਬ 'ਚ ਨਾ ਨਾ ਪਾ, ਸਾਡੇ ਬਦਨਾਮ ਨਾ ਨਾ ਕਰ, ਸਾਡੀ ਧਰਤੀ ਨੂੰ ਨਾ ਬਦਨਾਮ ਕਰ, ਸਾਡੇ ਪੰਜਾਬ ਨੂੰ ਨਾ ਬਦਨਾਮ ਕਰ। ਬਹੁਤ ਮਾੜੀ ਗੱਲ ਹੈ, ਬਹੁਤ ਘਟਨਾ ਗੱਲ ਹੈਗੀ ਇਹ, ਜਿਹੜਾ ਇਹਨੇ ਆਣ ਕੇ ਕੌਰ ਨਾਲ ਲਾਇਆ, ਸਾਡੀ ਸਿੱਖੀ ਨੂੰ ਬਦਨਾਮ ਕੀਤਾ ਹੋਇਆ।
ਪਰ ਐ ਨਹੀਂ ਲੱਗਦਾ ਵੀ ਅੰਮ੍ਰਿਤਪਾਲ ਦੀ ਹਜੇ ਹੋਰ ਜ਼ਰੂਰਤ ਹੈ ਸਾਨੂੰ ਹੋਰ ਕਈ ਮਾਮਲਿਆਂ ਦੇ ਵਿੱਚ? ਕਿਉਂਕਿ ਇਸ ਮਾਮਲੇ ਦੇ ਵਿੱਚ ਜੇ ਕਿਤੇ ਨਾ ਕਿਤੇ ਕਾਰਵਾਈ ਹੁੰਦੀ ਹੈ, ਕਿਉਂਕਿ ਪੁਲਿਸ ਵੀ ਕਹਿ ਰਹੀ ਹੈ ਵੀ ਉਹ ਅੰਮ੍ਰਿਤਪਾਲ ਦੀ ਜਿਹੜੀ ਆ ਭਾਲ ਕਰ ਰਹੀ ਹੈ, ਤੇ ਤੁਹਾਨੂੰ ਪਤਾ ਇਨਵੈਸਟੀਗੇਸ਼ਨ ਨੂੰ ਕਾਫੀ ਸਮਾਂ ਲੱਗ ਜਾਂਦਾ, ਓਨਾ ਸਮੇਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਾ ਉਸ ਨੂੰ ਰਹਿਣਾ ਪਵੇ।
ਦੇਖੋ ਜੀ, ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਨਾ, ਇਹਨੇ ਦੇਖੋ ਪਹਿਲੋਂ ਮੁੰਡੇ ਕਿੰਨੇ ਮਰਵਾਏ ਹੈਗੇ ਆ, ਮਰੇ ਆ ਨਾ ਮੁੰਡੇ। ਜਿੰਨੇ ਵੀ ਆਵਾਜ਼ ਚੁੱਕੀ ਆ ਉਹ DND ਆ ਉਹਦਾ। ਤੇ ਜੇ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਆਵਾਜ਼ ਚੁੱਕੀ ਹੈਗੀ ਆ ਤੇ ਸਰਕਾਰਾਂ ਕੁਝ ਵੀ ਕਰਵਾ ਸਕਦੀਆਂ, ਪਰ ਉਹਦੀ ਸਾਨੂੰ ਹਜੇ ਇਸ ਟਾਈਮ ਜ਼ਰੂਰਤ ਹੈ। ਜਿਵੇਂ ਉਹ ਜਿਹੜੇ ਹਿਸਾਬ ਨਾਲ ਕੰਮ ਕਰਦਾ ਪਿਆ ਨਾ, ਵਧੀਆ ਕੰਮ ਕਰਦਾ ਪਿਆ, ਵਧੀਆ ਧੀਆਂ ਭੈਣਾਂ ਦੀਆਂ ਰਾਖੀ ਰੱਖਦਾ ਪਿਆ, ਬਜ਼ੁਰਗਾਂ ਦੀਆਂ ਰਾਖੀ ਰੱਖਦਾ ਪਿਆ ਹੈਗਾ। ਆਹ ਦੇਖੋ ਪਿੱਛੇ ਦਿੱਲੀ ਦੇ ਵਿੱਚ ਕੁੜੀ ਦੇ ਨਾਲ ਕਿੰਨਾ ਧੱਕਾ ਆਈ, ਉਹਦੇ ਦਸਤਾਰ ਬੰਨ੍ਹ ਕੇ ਆਇਆ, ਉਹਨੂੰ ਤੇਗ ਦੇ ਕੇ ਆਇਆ, ਹਨਾ? ਇਦਾਂ ਦੇ ਕੰਮ ਆਪਣੇ ਪੰਜਾਬ ਦੀ ਧਰਤੀ ਤੇ ਹੋਣੇ ਚਾਹੀਦੇ। ਇਹ ਕਰਨੇ ਕਿਹਨੇ ਆ? ਜਿਹੜੇ ਅਸੀਂ ਕੰਮ ਕਰਦੇ ਹੈਗੇ ਆ, ਜਿਹੜੇ ਸਾਡੇ ਬੱਚੇ ਕੰਮ ਕਰਦੇ ਪਏ ਹੈਗੇ ਆ, ਅੰਮ੍ਰਿਤਪਾਲ ਮਹਿਰੋਂ ਕੰਮ ਕਰਦਾ ਪਿਆ, ਇਹ ਸਰਕਾਰ ਨੂੰ ਕਰਨਾ ਚਾਹੀਦਾ। ਸਰਕਾਰ ਸੁੱਤੀ ਪਈ ਹੈ। ਸਰਕਾਰ ਨੂੰ ਵੀ ਚਾਹੀਦਾ ਹੈਗਾ ਵੀ ਇਹ ਕੰਮ ਮੂਹਰੇ ਹੋ ਕੇ ਕਰੇ। ਜਿਹੜੀਆਂ ਇਦਾਂ ਦੇ ਗੰਦ ਪਾਉਂਦੇ ਹੈਗੇ ਆ, ਇਦਾਂ ਦੀਆਂ ਸੋਸ਼ਲ ਮੀਡੀਆ ਤੇ ਐਡੀਆਂ ਬਣਦੀਆਂ ਨੇ, ਉਹ ਐਡੀਆਂ ਨੂੰ ਕਿਉਂ ਨਹੀਂ ਬਲੌਕ ਕਰਦੇ? ਉਹਨਾਂ ਨੂੰ ਕਿਉਂ ਬੰਦ ਕਿਉਂ ਨਹੀਂ ਕਰਦੇ? ਉਹਨਾਂ ਨੂੰ ਦੁਬਾਰਾ ਚਲਾਉਣਾ ਹੀ ਨਹੀਂ ਚਾਹੀਦਾ, ਨਾ ਕਿਸੇ ਦੀ ਜਾਨ ਜਾਵੇ। ਜੇ ਗੰਦ ਆਪਾਂ ਦਿਖਾਵਾਂਗੇ ਤਾਂ ਜਾਨ ਜਾਊਗੀ ਜੀ ਜਾਊਗੀ, ਕੋਈ ਵੀ ਉੱਠ ਸਕਦਾ ਹੈਗਾ। ਇਹ ਸਿਰ ਕੱਢ ਸਰਦਾਰ ਹੁੰਦੇ ਆ, ਇਹ ਕਿਸੇ ਦੀ ਬੇਅਦਬੀ ਨਹੀਂ ਸਹਿ ਸਕਦੇ। ਸਾਡੇ ਬੱਚਿਆਂ ਦੀ ਬਦਨਾਮ, ਜਿਵੇਂ ਬੱਚਿਆਂ ਵੀਡੀਓ ਦੇਖਦੇ ਆ, ਸਾਡੇ ਬੱਚਿਆਂ ਤੇ ਬਹੁਤ ਮਾੜਾ ਅਸਰ ਪੈਂਦਾ। ਇਹ ਬਹੁਤ ਵੱਡੀ ਗੱਲ ਹੈ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਗੀ। ਠੀਕ ਹੈ ਨਾ ਜੀ?
ਇੱਕ ਇਹ ਵੀ ਗੱਲ ਹੈ, ਜਦੋਂ ਦੀ ਸਵੇਰ ਦੀ ਵੀਡੀਓ ਪਈ ਆ ਅੰਮ੍ਰਿਤਪਾਲ ਮਹਿਰੋਂ ਦੀ, ਤਾਂ ਕਈਆਂ ਜਿਹੜੇ ਗੰਦ ਪਾਉਣ ਵਾਲੇ ਸੀ ਉਹਨਾਂ ਨੇ ਮਾਫੀਆਂ ਮੰਗਣੀਆਂ ਸ਼ੁਰੂ ਕਰਤੀਆਂ। ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਹੁਣ ਜਿਹੜੀਆਂ ਇਹੋ ਜਿਹੀਆਂ ਵੀਡੀਓਜ਼ ਨਹੀਂ ਪਾਵਾਂਗੇ।
ਵਧੀਆ ਗੱਲ ਹੈ। ਮੈਂ ਤਾਂ ਕਹਿਣਾ ਉਹਨਾਂ ਨੂੰ, ਵੀਰਾਂ ਨੂੰ ਇਹ ਕਹਿਣਾ ਚਾਹਣਾ ਵੀ ਭਰਾਵੋ, ਆਪਾਂ ਵਧੀਆ ਮੈਸੇਜ ਦਿਓ, ਆਪਣਾ ਪੰਜਾਬ ਦੀ ਧਰਤੀ ਹੈ ਇਹ, ਪੀਰਾਂ ਫਕੀਰਾਂ ਦੀ ਧਰਤੀ। ਵਧੀਆ ਪੀਰਾਂ ਫਕੀਰਾਂ ਵਾਲਾ ਮੈਸੇਜ ਦਿਓ, ਵਧੀਆ ਬੱਚਿਆਂ ਨੂੰ ਪੜ੍ਹਾਈ ਵਾਲਾ ਮੈਸੇਜ ਦਿਓ, ਵੀ ਆਪਣੇ ਬੱਚਿਆਂ ਦੇ ਦਿਮਾਗ ਦੇ ਵਿੱਚ ਉਹ ਚੀਜ਼ ਨੂੰ ਆਪਾਂ ਦੇਵਾਂਗੇ, ਮੈਸੇਜ ਦੇਵਾਂਗੇ, ਜਵਾਕ ਆਪਣੇ ਸਹੀ ਰਸਤੇ ਤੁਰਨ। ਜੇ ਆਪਾਂ ਗਲਤ ਰਸਤੇ ਤੁਰਾਂਗੇ, ਉਹੀ ਬੱਚਿਆਂ ਤੇ ਗਲਤ ਅਸਰ ਪਊਗਾ। ਪਊਗਾ ਨਹੀਂ ਜੀ ਪੱਤਰਕਾਰ ਜੀ? ਇਹ ਚੀਜ਼ਾਂ ਆਪਾਂ ਨੂੰ ਮੈਂ ਵਧੀਆ ਕਹਿੰਦਾ, ਮਾਫੀ ਮੰਗਦੇ, ਵਧੀਆ ਗੱਲ ਆ, ਤੁਸੀਂ ਕੰਮ ਛੱਡੋ। ਅਸੀਂ ਵੀ ਕਹਿੰਦੇ ਆ ਵੀ ਜਿਹੜਾ ਸੋਸ਼ਲ ਮੀਡੀਆ ਤੇ ਗੰਦ ਹੈ, ਇਹਨੂੰ ਜਮਾਂ ਹੀ ਖਤਮ ਹੋਣਾ ਚਾਹੀਦਾ ਹੈਗਾ, ਬੰਦ ਹੋਣਾ ਚਾਹੀਦਾ ਹੈ।
ਸੋਸ਼ਲ ਮੀਡੀਆ ਤੇ ਗੰਦ ਬਿਲਕੁਲ ਖਤਮ ਹੋਣਾ ਚਾਹੀਦਾ।
ਗੰਦ ਸੋਸ਼ਲ ਮੀਡੀਆ ਤੇ ਗੰਦ ਤਾਂ ਹੋਣਾ ਚਾਹੀਦਾ। ਇਹ ਇੱਕ ਬਿਜ਼ਨਸ ਹੈ, ਸੋਸ਼ਲ ਮੀਡੀਆ ਇੱਕ ਬਿਜ਼ਨਸ ਹੈ ਤੇ ਕੰਮ ਕਰਦੇ ਲੋਕ, ਕੰਮਾਂ ਕਾਰਾਂ ਦੇ ਗੱਲ ਕਰੋ, ਕੋਈ ਹੋਰ ਕੰਮ ਕਰੋ। ਇਹ ਥੋੜ੍ਹੀ ਹੈ ਯਾਰ ਤੁਸੀਂ ਗੰਦ ਦਿਖਾਈ ਜਾਓਗੇ। ਗੰਦ ਵਾਸਤੇ ਤਾਂ ਨਹੀਂ ਬਣਿਆ ਸੋਸ਼ਲ ਮੀਡੀਆ। ਫੇਰ ਜੇ ਬਣਿਆ ਤਾਂ ਤੁਸੀਂ ਦੱਸ ਦਿਓ ਪੱਤਰਕਾਰ।
ਇਹ ਵੀ ਗੱਲ ਹੈ ਨਾ ਵੀ ਇਹੋ ਜਿਹੇ ਲੋਕਾਂ ਨੂੰ ਫੇਮ ਵੀ ਬੜੀ ਜਲਦੀ ਮਿਲ ਜਾਂਦਾ। ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਬੰਦਾ ਮਾਫੀ ਮੰਗਦਾ ਪਿਆ, ਚਲੋ ਉਹਨਾਂ ਦੀ ਆਈਡੀ ਉਹਨਾਂ ਨੇ ਆਪ ਦੱਸੀ ਵੀ, ਉਹ ਕਹਿੰਦਾ ਪਹਿਲਾਂ ਅਸੀਂ ਚੰਗੀਆਂ ਵੀਡੀਓਜ਼ ਪਾਉਂਦੇ ਸੀ, ਕਿਸੇ ਨੇ ਦੇਖਿਆ ਨਹੀਂ, ਜਦੋਂ ਅਸੀਂ ਮਾੜੀਆਂ ਪਾਣੀਆਂ ਸ਼ੁਰੂ ਕੀਤੀਆਂ ਤਾਂ ਲੋਕ ਭਰ ਭਰ ਕੇ ਦੇਖਣਾ ਸ਼ੁਰੂ ਹੋ ਗਏ। ਗਲਤੀ ਤਾਂ ਲੋਕਾਂ ਦੀ ਵੀ ਹੈ ਨਾ, ਜਿਹੜੇ ਦੇਖਦੇ ਆ, ਜਿਹੜੇ ਇਹਨਾਂ ਨੂੰ ਵਿਊਜ਼ ਦਿੰਦੇ ਆ, ਜਿਹੜੇ ਇਹਨਾਂ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰ ਦਿੰਦੇ ਆ ਕਿ ਇਹਨਾਂ ਨੂੰ ਇੰਨਾ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ।
ਪੱਤਰਕਾਰ ਜੋ ਖੱਚ ਲੋਕ ਹੁੰਦੇ ਆ, ਗੰਦੇ ਲੋਕ ਹੁੰਦੇ ਆ, ਜਿਹੜੇ ਇਹ ਥੱਲੇ ਕਮੈਂਟਾਂ ਦੇ ਵਿੱਚ ਮਾਰਦੇ ਨਾ, ਵਾਹ ਵਾਹ ਕਰਦੇ ਇਦਾਂ ਦੇ ਬੰਦਿਆਂ ਦੀ, ਉਹ ਮੈਂ ਉਹਨਾਂ ਨੂੰ ਗੰਦੇ ਲੋਕ ਹੀ ਸਮਝੂੰਗਾ। ਕਿਉਂ? ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ ਗੀਆਂ, ਉਹਨਾਂ ਦੇ ਬੱਚੇ ਨਹੀਂ ਹੈਗੇਗੇ, ਉਹਨਾਂ ਦੇ ਛੋਟੇ ਛੋਟੇ ਬੱਚੇ ਨਹੀਂ ਹੈਗੇਗੇ। ਜੇ ਉਹਨਾਂ ਦੇ ਬੱਚੇ ਹੋਣ ਜਾਂ ਉਹਨਾਂ ਦੀਆਂ ਧੀਆਂ ਹੋਣ ਜਾਂ ਉਹਨਾਂ ਦੀਆਂ ਮਾਵਾਂ ਹੋਣ, ਫਿਰ ਉਹਨਾਂ ਨੂੰ ਸ਼ਰਮ ਲੱਗੇ ਵੀ ਇਹ ਚੀਜ਼ ਨਹੀਂ ਦਿਖਾਉਣੀ ਚਾਹੀਦੀ। ਉਹ ਤਾਂ ਹੀ ਵਾਹ ਵਾਹ ਕਰਦੇ ਹੈਗੇ ਥੱਲੇ ਬੈਠੇ, ਜਿਨ੍ਹਾਂ ਦਾ ਕੋਈ ਹੁੰਦਾ ਨਹੀਂਗਾ। ਠੀਕ ਹੈ ਨਾ?
ਕਮਲ ਕੌਰ ਦੀ ਆਈਡੀ ਦੇਖੋ, ਉਸ ਦੇ ਵਿੱਚ ਜਦੋਂ ਤੁਸੀਂ ਸਰਚ ਆਊਟ ਕਰੋਗੇ ਨਾ, ਆਈਡੀ ਨੂੰ ਪੂਰਾ ਦੇਖੋਗੇ ਤਾਂ ਬੜੇ ਵੱਡੇ ਵੱਡੇ ਲੋਕ ਉਸ ਦੇ ਵਿੱਚ ਉਹਨਾਂ ਨੇ ਫੋਲੋ ਕੀਤਾ ਹੈ। ਵੀ ਇਹ ਨਹੀਂ ਵਧੀਆ ਘਰਾਂ ਦੇ ਲੋਕਾਂ ਨੇ ਬੜਿਆਂ ਨੇ ਫੋਲੋ ਕੀਤਾ। ਮੈਂ ਕਹਿੰਦਾ ਕਈਆਂ ਨੇ ਤਾਂ ਚਲੋ ਕੀਤਾ, ਉਹ ਆਪ ਵੀ ਕਰੈਕਟਰਲੈਸ ਉਹੋ ਜਿਹੇ ਹੀ ਨੇ ਜਿਹੜੇ ਕਮਲ ਕੌਰ ਨੂੰ ਕਈਆਂ ਨੇ, ਬਟ ਕਈ ਬੜੇ ਵਧੀਆ ਪਰਿਵਾਰਾਂ ਦੇ ਲੋਕ ਹੈ, ਬੜੇ ਉੱਚੇ ਅਹੁਦੇ ਤੇ ਬੈਠੇ, ਉਹਨਾਂ ਲੋਕਾਂ ਨੇ ਫੋਲੋ ਕੀਤਾ ਹੈ ਤੇ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਇਹਨਾਂ ਨੂੰ ਕੀ ਲੋੜ ਪੈ ਗਈ।
ਉਹ ਖੱਚ ਲੋਕ ਹੈ, ਖੱਚ ਹੀ ਕਵਾਂਗੇ ਉਹਨਾਂ ਨੂੰ, ਜਿਹੜੇ ਏਡੇ ਏਡੇ ਵੱਡੇ, ਉਹਨਾਂ ਦੇ ਧੀਆਂ ਭੈਣਾਂ ਨੂੰ, ਬੱਚਿਆਂ ਨੂੰ ਵੀ ਉਹਨਾਂ ਨੂੰ ਤਾਂ ਚਾਹੀਦਾ ਇਹ ਚੀਜ਼ਾਂ ਬੰਦ ਕਰਵਾਉਣੀਆਂ ਵੀ ਆਪਣੇ ਜਿਹੜੇ ਬੱਚੇ ਆ ਇਹ ਗਲਤ ਰਸਤੇ ਨਾ ਤੁਰਨ, ਆਪਣੇ ਬੱਚੇ ਵਧੀਆ ਰਸਤੇ ਤੁਰਨ, ਆਪਣੇ ਬੱਚੇ ਵਧੀਆ ਕੰਮ ਕਰਨ। ਇਹ ਥੋੜ੍ਹੀ ਆ ਯਾਰ, ਜੇ ਤੁਸੀਂ ਫੋਲੋ ਕਰਦੇ ਪਏ ਕੋਈ ਵਧੀਆ ਚੀਜ਼ ਨੂੰ ਫੋਲੋ ਕਰੋ, ਗੁਰੂ ਮਹਾਰਾਜ ਦੀਆਂ ਇੰਨੇ ਵਧੀਆ ਸ਼ਬਦ ਆਉਂਦੇ ਉਹਨੂੰ ਫੋਲੋ ਕਰੋ, ਬੱਚੇ ਦੇ ਇੰਨੀਆਂ ਸੋਹਣੀਆਂ ਹਸਮੁਖ ਦੀਆਂ ਕਹਾਣੀਆਂ ਆਉਂਦੀਆਂ ਛੋਟੀ ਛੋਟੀਆਂ ਗੁਰੂ ਮਹਾਰਾਜ ਨੂੰ ਬੱਚਿਆਂ ਨੂੰ ਸਿਖਾਉਣ ਵਾਸਤੇ, ਉਹਨਾਂ ਨੂੰ ਫੋਲੋ ਕਰੋ। ਤੁਸੀਂ ਗੰਦ ਹੀ ਫੋਲੋ ਕਰਨਾ ਹੈਗਾ। ਕਹਿੰਦੇ ਸਰਦਾਰ ਜੀ ਆਪਾਂ ਗੰਦ ਪਿਆ ਨਾ, ਨਾਲੀ ਹੈ, ਨਾਲੀ ਦੇ ਵਿੱਚ ਰੋੜਾ ਮਾਰਾਂਗੇ ਨਾ, ਉਹ ਸਿੱਟੇ ਆਪਣੇ ਤੇ ਹੀ ਪੈਣੇ ਆ, ਤੇ ਉੱਪਰ ਨੂੰ ਮੂੰਹ ਕਰਕੇ ਥੁੱਕਾਂਗੇ ਤਾਂ ਥੁੱਕ ਆਪਣੇ ਤੇ ਡਿੱਗਣਾ ਹੈਗਾ। ਇਹ ਉਹ ਚੀਜ਼ਾਂ ਨੇ, ਜੇ ਆਪਾਂ ਗੰਦ ਦਿਖਾਉਣੇ ਆ ਅਸਰ ਉੱਤੇ ਪੈਂਦਾ ਹੀ ਪੈਂਦਾ ਹੈਗਾ, ਮਾੜਾ ਅਸਰ ਪੈਣਾ ਹੀ ਪੈਣਾ ਇਹ।
ਤੁਹਾਨੂੰ ਕੀ ਲੱਗਦਾ ਵੀ ਸਹੀ ਕੀਤਾ?
ਮੈਂ ਤਾਂ ਕਹੂੰਗਾ ਜੀ, ਜੇ ਸਾਡੇ ਬੱਚੇ ਸਹੀ ਰਸਤੇ 'ਚ, ਜੇ ਗੰਦ ਖਤਮ ਹੋਣ ਦੇ ਨਾਲ ਸਾਡੇ ਬੱਚੇ ਸਹੀ ਰਸਤੇ ਤੁਰਦੇ ਆ, ਗੁਰੂ ਮਹਾਰਾਜ ਦੇ ਲੜ ਲੱਗਦੇ ਆ, ਵਧੀਆ ਰਸਤੇ ਪੈਂਦੇ ਆ, ਬਹੁਤ ਵਧੀਆ ਕੰਮ ਹੈ।
ਕਈ ਸੋਸ਼ਲ ਮੀਡੀਆ ਤੇ ਸਰਦਾਰ ਦਾ ਰੂਪ ਹੀ ਆ ਉਹਨਾਂ ਦਾ ਵੀ, ਸਿੰਘਾਂ ਦਾ ਰੂਪ ਹੀ ਆ, ਉਹਨਾਂ ਨੇ ਵੀ ਨਾਮ ਪਿੱਛੇ ਬਹੁਤ ਕੁਝ ਲਾਇਆ ਹੈ, ਨਾਮ ਅੱਗੇ ਲਾਇਆ, ਮੈਂ ਨਾਮ ਨਹੀਂ ਲਊਂਗਾ, ਬੜਾ ਸੋਸ਼ਲ ਮੀਡੀਆ ਤੇ ਵਧੀਆ ਇਨਫਲੂਐਂਸਰ ਵੀ ਆਪਣੇ ਆਪ ਨੂੰ ਗਿਣੀਂਦਾ। ਉਹ ਤਾਂ ਕਹਿੰਦਾ ਵੀ ਕੁੜੀਆਂ ਤੇ ਇਦਾਂ ਹੱਥ ਕਿਉਂ ਚੱਕਿਆ, ਇਹਨਾਂ ਹੱਥ ਚੱਕਣ ਦੀ ਗੱਲ ਕੀ ਹੈ ਵੀ ਇੱਕ ਔਰਤ ਨੂੰ ਕਿਉਂ ਮਾਰਿਆ?
ਯਾਰ ਗੱਲ ਸੁਣੋ, ਉਹ ਬੰਦੇ ਨੇ ਜੇ ਕਹਿ ਹੀ ਦਿੱਤਾ ਵੀ ਔਰਤ ਨੂੰ ਮਾਰਦਾ, ਜੇ ਉਹਦੀ ਜਨਾਨੀ, ਉਹਦੀ ਭੈਣ ਜਾਂ ਕੋਈ ਐਦਾਂ ਡਾਂਸ ਨੰਗਾ ਕਰਕੇ ਕਰੂਗੀ, ਐਦਾਂ ਗਲਤ ਗਲਤ ਦਿਖਾਊਗੀ, ਉਹ ਸਬਰ ਕਰ ਲੂਗਾ? ਕਰ ਲੂਗਾ ਉਹ? ਫਿਰ ਦਿਖਾ ਲਵੇ, ਖੱਚ ਹੋਊਗਾ। ਮੈਂ ਤਾਂ ਉਹਨੂੰ ਵੀ ਖੱਚ ਹੀ ਕਹੂੰਗਾ ਫਿਰ ਵੀ ਗੰਦਾ ਬੰਦਾ ਹੋਊਗਾ ਉਹ ਤਾਂ, ਵੀ ਜਿਹੜਾ ਕਹਿ ਰਿਹਾ ਵੀ ਕੁੜੀ ਦੇ ਹੱਥ ਨਹੀਂ ਚੁੱਕਣਾ, ਉਹ ਨਹੀਂ ਕਰਨਾ, ਵੀ ਉਹ ਜਨਾਨੀਆਂ ਜਿਹੜੀਆਂ ਗਲਤ ਰਸਤੇ ਤੋਰਨ, ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਗਲਤ ਰਸਤੇ ਪਾਓ, ਗੰਦੀਆਂ ਗੰਦੀਆਂ ਗੱਲਾਂ ਕਰਕੇ ਉਹਨਾਂ ਨੂੰ ਗਲਤ ਰਸਤੇ ਪਾਓ, ਸਾਡੇ ਜਵਾਕਾਂ ਦੇ ਅਸਰ ਕੀ ਪਊਗਾ? ਇਹ ਗਲਤ ਗੱਲ ਹੈਗੀ ਆ। ਇਹ ਨਹੀਂ, ਜਿਹਨੂੰ ਵੀ ਜਿੰਨੇ ਵੀ ਬੰਦੇ ਹੈਗੇ ਆ ਸੁਣਦੇ ਪਏ ਆ, ਸੰਗਤ ਸੁਣਦੀ ਪਈ ਆ, ਕਮੈਂਟਾਂ ਦੇ ਵਿੱਚ ਮੈਨੂੰ ਪਤਾ ਤੁਸੀਂ ਗਾਲਾਂ ਤਾਂ ਕੱਢਣੀਆਂ ਹੀ ਕੱਢਣੀਆਂ ਨੇ, ਗਲਤ ਤਾਂ ਬੋਲਣੇ ਮੈਂ ਕੱਢੀ ਜਾਓ, ਸਾਨੂੰ ਕੋਈ ਨਹੀਂ ਗੱਲ। ਇੱਕ ਮੈਂ ਪੱਤਰਕਾਰ ਜੀ ਹੋਰ ਗੱਲ ਦੱਸਦਾ, ਇੱਕ ਕੋਈ ਭਾਬੀ ਭਾਬੀ ਆ ਸ਼ੇਰਪੁਰ ਦੀ ਚੁੰਮੇ ਚੁੰਮੇ ਵਾਲੀ, ਪਤਾ ਨਹੀਂ ਕੀ ਕਹਿੰਦੇ ਉਹਨੂੰ, ਚੁੰਮਾ ਭਾਬੀ, ਪਤਾ ਨਹੀਂ ਕੀ ਕੰਜਰ ਘਾਟ ਜਾ, ਲੁਧਿਆਣੇ ਤੋਂ।
ਹਾਂਜੀ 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 ਹਾਂ, ਲੁਧਿਆਣੇ ਦੀ
ਉਹਨੂੰ ਵੀ ਮੈਂ ਇੱਕ ਵਾਰੀ ਕਹਿਣਾ ਚਾਹੁੰਦਾ, ਮੈਂ ਕਹਿਣਾ ਚਾਹੁੰਦਾ ਸੀ, ਮਿਲਣਾ ਚਾਹੁੰਦਾ ਸੀਗਾ ਵੀ ਤੂੰ ਸਾਡੇ ਲੁਧਿਆਣੇ ਸ਼ਹਿਰ ਦੀ ਇੱਕ ਬਹੁਤ ਵਧੀਆ ਸੋਸ਼ਲ ਮੀਡੀਆ ਦੇ ਉੱਤੇ ਵਧੀਆ ਕੰਮ ਕਰਦੀ ਪਈ ਆ, ਪਰ ਤੂੰ ਵੀ ਭੈਣ ਮੇਰੀਏ ਕੱਪੜੇ ਸੋਹਣੇ ਪਾਇਆ ਕਰ, ਤੇਰੀ ਵੀ ਜਵਾਨ ਕੁੜੀ ਆ, ਧੀ ਆ, ਉਹ ਵੀ ਦੇਖ ਤੂੰ ਆਪਣੇ ਲੁਧਿਆਣੇ ਸ਼ਹਿਰ ਦੀ ਤੂੰ ਰੌਣਕ ਹੈ, ਸ਼ਾਨ ਹੈ, ਪਰ ਆਹ ਚੀਜ਼ਾਂ ਨਾ ਆ ਬਾਹਮਣੀ ਜੀ ਜਿਹੜੀ ਦਿਖਾਉਂਦੀ ਆ ਡਿਸਕੋ ਡਾਸਕ ਜੇ ਕਰਕੇ ਕੱਪੜੇ ਜੇ ਪਾ ਲੈਂਦੀ ਟਾਇਟ ਜੇ, ਬਹੁਤ ਬੁਰਾ ਲੱਗਦਾ ਵੀ ਬਹੁਤ ਮਾੜੀ ਅਸਰ ਹੈ ਵੀ ਇਹ ਵੀ ਸੰਗਤਾਂ ਦੇ ਉੱਤੇ। ਉਹਨੇ ਵੀ ਕਿਸੇ ਬੰਦੇ ਨੇ ਮੈਨੂੰ ਦੱਸਿਆ ਹੀ, ਪੱਤਰਕਾਰ ਨੇ, ਕਹਿੰਦੇ ਵੀ ਤੂੰ ਬੀਬਾ ਇਹ ਕਰਦੀ ਆ, ਕਹਿੰਦੀ ਜੀ ਜਿੰਨਾ ਚਿਰ ਅਸੀਂ ਤਾਂ ਸਰੀਰ ਨਾ ਦਿਖਾਈਏ ਤੇ ਸਾਡਾ ਵਿਊ ਨਹੀਂ ਆਉਂਦੇਗੇ। ਵੀ ਮੈਂ ਕਹਿੰਦਾ ਫਿਰ ਨੰਗੇ ਹੋ ਗਏ ਨੱਚ ਲੋ ਖਾਂ, ਉਹ ਵੀ ਕੱਪੜੇ ਪਾਉਣ ਦੀ ਕੀ ਲੋੜ ਹੈਗੀ ਆ ਜੇ ਤੂੰ ਵਿਊ ਦੇ ਹੀ ਲੈਣੇ ਆ, ਵਿਊ ਨਾ ਲੈ ਜਾਓ। ਆਪਾਂ ਆਪਣੇ ਪੰਜਾਬ ਵਾਸਤੇ ਸੋਚੀਏ, ਆਪਣੀ ਪੰਜਾਬ ਦੀ ਧਰਤੀ ਵਾਸਤੇ ਸੋਚੀਏ, ਆਪਣੇ ਪੀਰਾਂ ਫਕੀਰਾਂ ਦੀ ਧਰਤੀ ਆ, ਆਪਣੇ ਪੰਜਾਂ ਦਰਿਆਵਾਂ ਦੀ ਧਰਤੀ ਆ, ਆਪਾਂ ਕੋਈ ਗੱਲ ਇੱਦਾਂ ਦੀ ਕਰੋ ਜਿਹੜੀ ਆਪਣੇ ਪੀਰਾਂ ਫਕੀਰਾਂ ਦੀ ਧਰਤੀ ਹੋਵੇ, ਬੱਚਿਆਂ ਦੇ ਇਨਸਾਫ ਵਧੀਆ ਲੱਗੇ ਬੱਚਿਆਂ ਨੂੰ। ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਆਪਾਂ ਵਧੀਆ ਸੋਚੀਏ, ਵੀ ਇਹ ਨਾ ਕਹੀਏ ਵੀ ਆਪਾਂ ਅੱਧ ਕੱਪੜੇ ਦਿਖਾ ਕੇ ਵਿਊ ਲੈਣ ਦੇ ਮਾਰੇ ਵੀ ਆਪਾਂ ਇੱਦਾਂ ਕਰੀਏ, ਇਹ ਗਲਤ ਗੱਲ ਹੈਗੀ ਆ। ਮੈਂ ਉਹਨੂੰ ਵੀ ਵਾਰਨਿੰਗ ਦੇਣੇ ਚਾਹੁੰਦੇ ਵੀ ਬੀਬਾ ਤੂੰ ਵੀ ਆਪਣੇ ਸਹੀ ਕੰਮ ਕਰ, ਵੀ ਵਧੀਆ ਚੰਗੀ ਗੱਲ ਆ, ਵੀ ਚੰਗਾ ਨਹੀਂ ਲੱਗਦਾ ਇੱਦਾਂ ਦੇ ਕੰਮ ਕਰਦੇ ਵੇ। ਉਹ ਇੱਕ ਆਪਣੀ ਕੁੜੀ ਲੈ ਕੇ ਦੱਸ, ਆਪਣੀ ਕੁੜੀ ਲੈ ਕੇ ਕੁੜੀ ਲੈ ਕੇ ਤੁਰੀ ਫਿਰਦੀ ਰਹਿੰਦੀ ਹੈਗੀ ਆ।
ਆਪਣੀ ਕੁੜੀ ਲੈ ਕੇ
ਉਹ ਇੱਕ ਪਤਾ ਨਹੀਂ ਕਿਹੜਾ ਕਲਾਕਾਰ ਹੈ, ਫਿਲਮ ਬਣਾਉਂਦਾ, ਮੈਨੂੰ ਪਤਾ ਨਹੀਂ ਉਹਨੇ ਫਿਲਮ ਦੇ ਵਿੱਚ ਲਿਆ ਹੋਇਆ ਉਹਨੂੰ, ਕੀ ਨਾਮ, ਮੈਨੂੰ ਨਾਮ ਨਹੀਂ ਪਤਾ ਉਹਦਾ।
ਦਲਜੀਤ ਦੀ ਫਿਲਮ ਚ ਆਏ, ਜੱਟ ਐਂਡ ਜੂਲੀਅਟ 3 ਦੇ ਵਿੱਚ ਆਏ।
ਦਲਜੀਤ, ਹਾਂ ਆ ਦਲਜੀਤ ਨੇ। ਉਹ ਦੱਸ ਤੂੰ ਪਤੰਦਰਾ ਇਦਾਂ ਦੇ ਕੁੜੀਆਂ ਨੂੰ ਫਿਲਮਾਂ ਦੇ ਵਿੱਚ ਜਨਾਨੀਆਂ ਨੂੰ ਲੈਣਾ ਹੈਗਾ, ਉਹਦਾ ਖੁਦ ਗੰਦ ਪਾਉਣ ਦੀ ਹੈਗੀ ਆ, ਸਾਡੇ ਧੀਆਂ ਭੈਣਾਂ ਨੂੰ ਬੱਚਿਆਂ ਨੂੰ ਕੀ ਸਮਝਾਊਗੀ?
ਉਹ ਤਾਂ ਚਲੋ ਪ੍ਰੋਡਿਊਸਰ ਨੇ ਲਈ ਹੋਣੀ ਆ, ਦਲਜੀਤ ਦੇ ਵਿੱਚ ਕੀ ਗਲਤੀ ਹੋਣੀ, ਤੇ ਦਲਜੀਤ ਤਾਂ ਆਪ ਐਕਟਰ ਸੀ ਉਹਦੇ 'ਚ।
ਉਹ ਤਾਂ ਚਲੋ ਐਕਟਰ ਹੈਗੇ ਆ, ਉਹਨੂੰ ਵੀ ਸਮਝਾਉਣਾ ਚਾਹੀਦਾ, ਇਹ ਚੀਜ਼ਾਂ ਦੇ ਉੱਤੇ ਪਰਦਾ ਪਾਈਏ ਆਪਾਂ ਯਾਰ। ਪੀਰਾਂ ਧਰਤੀ ਹੈ, ਆਪਣੇ ਪੰਜਾਬ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈਗੀ ਆ, ਫਕੀਰਾਂ ਦੀ ਧਰਤੀ ਆ, ਗੁਰੂ ਪੀਰਾਂ ਦੀ ਧਰਤੀ ਹੈਗੀ ਆ। ਇਹ ਚੀਜ਼ਾਂ ਆਪਾਂ ਨਹੀਂ ਚੰਗੀਆਂ ਲੱਗਦੀਆਂ ਆਪਣੇ। ਆਪਾਂ ਗੁਰਸਿੱਖ ਬੰਦੇ ਹੋ ਕੇ ਜੇ ਆਪਾਂ ਇਦਾਂ ਦੇ ਹੀ ਕੰਮ ਕਰਾਂਗੇ, ਆਪਣੇ ਪੰਜਾਬ ਦੇ ਕਲੰਕ ਲਾਈ ਜਾਵਾਂਗੇ ਤੇ ਮਾੜੀ ਗੱਲ ਹੈ।
ਤੁਸੀਂ ਇੱਕ ਪਾਸੇ ਤਾਂ ਬੜੇ ਆਰਾਮ ਨਾਲ ਕਹਿਤਾ, ਇੱਕ ਪਾਸੇ ਵਾਰਨਿੰਗ ਵੀ ਦੇਤੀ ਤੇ ਇੱਕ ਪਾਸੇ ਬੜੇ ਆਰਾਮ ਨਾਲ ਕਹਿਤਾ ਵੀ ਤੂੰ ਲੁਧਿਆਣੇ ਦੀ ਸ਼ਾਨ ਵੀ ਆ। ਲੁਧਿਆਣੇ ਦੀ ਸ਼ਾਨ ਤਾਂ ਨਹੀਂ ਆ ਉਹ।
ਉਹ ਗੰਦ ਪੁਣੇ 'ਚ ਤਾਂ ਸ਼ਾਨ ਹੀ ਕਵਾਂਗੇ ਜੀ, ਗੰਦ ਦਿਖਾਉਂਦੀ ਆ ਨਾ। ਜਦੋਂ ਉਹਨੇ ਕਹਿਤਾ ਵੀ ਮੇਰੀ ਵਿਊ ਜਿਹੜਾ, ਜਦੋਂ ਮੈਂ ਡਾਂਸ ਕਰਦੀ ਕੱਪੜੇ ਜਿਹੇ ਪਾ ਕੇ ਇਦਾਂ ਦੇ, ਮੇਰੇ ਵਿਊ ਤਾਂ ਆਉਂਦੇ ਆ, ਉਹ ਵਿਊਆਂ ਦੀ ਸ਼ਾਨ ਹੈ। ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੇ ਪੰਜਾਬ ਵਿਊਆਂ ਦੀ ਸ਼ਾਨ ਆ, ਉਹ ਵਿਊ ਲੈਣ ਦੇ ਮਾਰੀ ਸ਼ਾਨ ਬਣਾ ਰਹੀ ਹੈਗੀ ਹੈ। ਵੀ ਗਲਤ ਗੱਲ ਆ ਉਹਦੇ ਵਾਸਤੇ, ਵੀ ਉਹਨੂੰ ਬੰਦ ਕਰ ਦੇਣਾ ਚਾਹੀਦਾ। ਹੋਰ ਬਥੇਰੇ ਆ, ਜਿੱਦਾਂ ਮਰਜ਼ੀ ਵੀਡੀਓ ਪਾਓ, ਧਾਰਮਿਕ ਵੀਡੀਓ ਪਾ ਲਓ, ਹੋਰ ਵਧੀਆ ਚੀਜ਼ਾਂ ਪਾਓ, ਦਿਖਾਓ ਵਧੀਆ ਬੱਚਿਆਂ ਨੂੰ, ਵੀ ਆਪਣੇ ਬੱਚਿਆਂ ਤੱਕ ਕੋਈ ਨੁਕਸਾਨ ਨਾ ਹੋਵੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਪੱਤਰਕਾਰ ਜੀ।
ਬਾਬਾ ਜੀ, ਕੀ ਦੇਖਦੇ ਹੋ ਤੁਸੀਂ? ਹੋਰ ਵੀ ਬੜੇ ਇਨਫਲੂਐਂਸਰ ਨੇ, ਹੁਣ ਲੱਗਦਾ ਇਸ ਤੋਂ ਬਾਅਦ ਸੁਧਰਨਗੇ?
ਦੇਖੋ ਜੀ, ਜਦੋਂ ਕਹਿੰਦੇ ਆ ਨਾ ਕਿਤੇ ਲੜਾਈ ਹੁੰਦੀ ਹੋਵੇ ਨਾ ਦੂਜੇ ਪਾਸੇ ਤੇ ਇੱਕ ਦੇ ਪੈ ਜਾਣ, ਤੇ ਉਹ ਦੂਜੇ ਨੂੰ ਵੀ ਕਹਿ ਦਿੰਦਾ ਨਾ ਯਾਰ ਆਹ ਕੰਮ ਨਾ ਕਰਿਓ, ਜੋ ਕੰਮ ਨਾ ਕਰੋ, ਸੁਧਰ ਜਾਓ, ਪੈਂਦੀਆਂ ਨੇ। ਤੇ ਜੇ ਹੁਣ ਇੱਕ ਨਾ ਕੋਈ ਘਟਨਾ ਹੋਈ ਆ, ਘਟਨਾ ਜੋ ਵੀ ਹੋਈ ਆ, ਹੁਣ ਦੂਜੇ ਬੰਦਿਆਂ ਨੂੰ ਵੀ ਸੁਧਰਨਾ ਚਾਹੀਦਾ ਹੈਗਾ ਵੀ ਆਪਾਂ ਸੋਸ਼ਲ ਮੀਡੀਆ ਇਦਾਂ ਦੀ ਚੀਜ਼ ਆ, ਇਹ ਜਾਨ ਲੈ ਵੀ ਸਕਦਾ, ਜਾਨ ਬਚਾ ਵੀ ਸਕਦਾ, ਜਾਨ ਦੇ ਵੀ ਸਕਦਾ ਤੇ ਲੈ ਵੀ ਸਕਦਾ। ਇਹ ਸੋਸ਼ਲ ਮੀਡੀਆ ਇਦਾਂ ਦੀ ਚੀਜ਼ ਆ। ਜੇ ਆਪਾਂ ਅੱਜ ਹੁਣ ਮੈਂ ਕਿਸੇ ਨੂੰ ਗਾਲਾਂ ਕੱਢ ਦਿੰਦਾ, ਲੈ ਮੇਰਾ ਮਿੰਟੋ ਮਿੰਟੀ ਟਾਈਮ ਪਾ ਦੇਣਗੇ। ਇਦਾਂ ਦੀ ਚੀਜ਼ ਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਬਹੁਤ ਵਧੀਆ ਵੀ ਚੀਜ਼ ਆ ਸੋਸ਼ਲ ਮੀਡੀਆ, ਕੰਮਕਾਰ ਵਾਸਤੇ ਰੱਖੀਏ, ਪੜ੍ਹਾਈਆਂ ਵਾਸਤੇ ਰੱਖੀਏ, ਬਹੁਤ ਵਧੀਆ ਚੀਜ਼ ਆ। ਜੇ ਆਪਾਂ ਇਹਨੂੰ ਗਲਤ ਪਾਸੇ ਲੈ ਕੇ ਜਾਵਾਂਗੇ, ਉਹ ਤਾਂ ਗਲਤ ਨਤੀਜਾ ਹੀ ਆਊਗਾ ਜੀ।
ਗੱਲ ਹੈ ਕਿਸੇ ਦੀ ਮਦਦ ਕਰਨੀ ਆ, ਉਹ ਵੀ ਸੋਸ਼ਲ ਮੀਡੀਆ ਤੇ ਹੋ ਜਾਂਦੀ ਆ, ਸਭ ਕੁਝ ਹੋ ਜਾਂਦਾ। ਵਧੀਆ ਪਾਸੇ ਵੀ ਇਹਨਾਂ ਨੂੰ ਲਗਾਇਆ ਜਾ ਸਕਦਾ।
ਅਸੀਂ ਕਰਦੇ ਹੀ ਹਾਂ, ਤੁਹਾਡੇ ਸਾਹਮਣੇ ਅਸੀਂ ਕਿੰਨੇ ਸੇਵਾ ਕਰਦੇ ਹੈਗੇ ਆ। ਹੁਣ ਇੱਕ ਦਿਨ ਰਾਤ ਨੂੰ 12 ਵਜੇ ਕੁੜੀ ਕਢਾ ਕੇ ਲੈ ਕੇ ਆਏ ਇੱਕ ਰਾਤ ਨੂੰ। ਇੱਕ ਆਪਾਂ ਇੱਥੇ ਕੱਲ੍ਹ ਦੀ ਗੱਲ ਹੀ ਹੈਗੀ ਆ, ਕੱਲ੍ਹ ਇੱਕ ਕੁੜੀ ਫੈਕਟਰੀ ਵਾਲੇ ਨੇ, ਯੂਪੀ ਦੇ ਬੰਦੇ ਸੀਗੇ, ਬਿਹਾਰ ਦੇ, ਤੇ ਹਿਮਾਚਲ ਦਾ ਬਾਊ ਸੀਗਾ ਜਿਹਦੀ ਫੈਕਟਰੀ ਆ, ਉਹਨੇ ਕੁੜੀ ਅੰਦਰ ਕੁੱਟੀ, ਕੁੜੀ ਅੰਦਰ ਕੁੱਟੀ ਫੈਕਟਰੀ ਦੇ। ਫਿਰ ਅਸੀਂ ਉਹਨੂੰ ਕਢਾ ਕੇ ਲੈ ਕੇ ਪੁਲਿਸ ਵਾਲੇ ਕੋਲੇ ਗਏ, ਪੁਲਿਸ ਵਾਲੇ ਨੇ ਲੈ ਕੇ ਆਂਦੀ, ਛੁਡਾ ਕੇ ਲਿਆਂਦੀ। ਕੱਲ੍ਹ ਮੁੱਦਾ ਉਠਾਇਆ, ਅੱਜ ਉਹਨਾਂ ਨੇ ਅੱਜ ਹੋਰ ਉਠਾਉਣਾ ਹੈਗਾ। ਉਹ ਭਈਏ ਦਾ ਕੋਈ ਪਤਾ ਨਹੀਂ ਕਤਲ ਕੁਤਲ ਹੋ ਗਿਆ ਵਿਚਾਰੇ ਨੇ, ਪਤਾ ਨਹੀਂ। ਉਹ ਸਾਡੇ ਕੋਲ ਰਿਕਾਰਡਿੰਗ ਵੀ ਆਈ ਆ, ਉਹਦੇ ਵਿੱਚ ਦੱਸਿਆ, ਕਹਿੰਦਾ ਵੀ ਮੈਨੂੰ ਬਾਊ ਨੇ ਗੋਲੀ ਮਾਰਤੀ ਆ, ਸਾਡੇ ਕੋਲ ਰਿਕਾਰਡਿੰਗ ਆਈ ਸੀਗੀ। ਤੇ ਉਹ ਇਦਾਂ ਦੇ ਵੱਡੇ ਕੰਮ ਕਰਦੇ ਪਏ ਅਸੀਂ। ਸੋਸ਼ਲ ਮੀਡੀਆ ਬਹੁਤ ਵਧੀਆ ਵੀ ਆ, ਬਹੁਤ ਮਾੜੀ ਵੀ ਚੀਜ਼ ਆ। ਇਹ ਦੇਖੋ ਜੀ, ਕਹਿੰਦੇ ਨਹੀਂ ਹੈਗੇ ਜਿਵੇਂ ਵਿਆਹ ਦਾ ਲੱਡੂ ਹੁੰਦਾ, ਜੇ ਖਾ ਲਈਏ ਤਾਂ ਬਹੁਤ ਵਧੀਆ ਲੱਗਦਾ, ਜੇ ਨਾ ਖਾਈਏ ਤਾਂ ਵੀ ਪਛਤਾਉਂਦਾ। ਤੇ ਆਪਾਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ ਤੇ ਸੋਹਣੇ ਵੀ ਲੱਗਦੇ ਹੈਗੇ ਕਰਦੇ, ਜਦੋਂ ਆਪਣੇ ਤੇ ਉਲਟ ਪੈਂਦੀ ਆ ਫਿਰ ਪੁਲਿਸ ਕੋਲੋਂ ਜੁੱਤੀਆਂ ਵੀ ਖਾਂਦੇ ਆ।
ਬਾਬਾ ਜੀ, ਗੱਲ ਹੈ ਵਾ, ਜਦੋਂ ਅਸੀਂ ਉਹਦੇ ਘਰ ਤੇ ਬਾਹਰ ਗਏ ਤਾਂ ਘਰ ਬੜਾ ਨਾਰਮਲ ਜਿਹਾ ਘਰ ਲੱਗਦਾ ਪਿਆ ਸੀ। ਆਸ-ਪਾਸ ਜਦੋਂ ਲੋਕਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਸਾਡੇ ਮੁਹੱਲੇ ਦੇ ਵਿੱਚ ਤਾਂ ਕਦੇ ਉਸਨੇ ਨਾ ਕਦੇ ਗੰਦ ਪਾਇਆ, ਨਾ ਕਦੇ ਉਹਨੇ ਲੱਚਰਤਾ ਫੈਲਾਈ, ਨਾ ਕਦੇ ਉਸਨੇ ਕੋਈ ਗੰਦੇ ਕੱਪੜੇ ਪਾਏ। ਤੇ ਦੂਜੇ ਪਾਸੇ ਇਹ ਵੀ ਗੱਲ ਹੈ, ਉਹਨਾਂ ਦਾ ਕਹਿਣਾ ਸੀਗਾ ਵੀ ਜ਼ਰੂਰ ਇਹ ਸਭ ਕੁਝ ਹੋਇਆ, ਅਸੀਂ ਵੀ ਇੱਕ ਵਾਰੀ ਹੈਰਾਨ ਰਹਿ ਗਏ ਸੀ ਵੀ ਇਹ ਸਭ ਕੁਝ ਹੋਇਆ ਕਿੱਦਾਂ। ਤੇ ਉਹਨਾਂ ਨੇ ਇੱਕ ਗੱਲ ਇਹ ਵੀ ਕਹਿ ਦਿੱਤੀ ਵੀ ਉਹ ਆਪਣੇ ਪਰਿਵਾਰ ਨੂੰ ਇਸ ਤਰੀਕੇ ਨਾਲ ਪਾਲ ਰਹੀ ਸੀ। ਉਹਦੇ ਫਾਦਰ ਜਿਹੜੇ ਆ ਉਹ ਬਿਮਾਰ ਸਨ, ਉਹ ਬਿਮਾਰੀ ਕਰਕੇ ਉਹਨਾਂ ਦੀ ਮੌਤ ਹੋ ਗਈ। ਆਪਣੀ ਮਦਰ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਸਾਥ ਦੇ ਰਹੀ ਸੀ। ਅੱਗੋਂ ਬੱਚੇ ਵੀ ਸੀ ਪਰਿਵਾਰ ਦੇ ਵਿੱਚ, ਉਹਦੇ ਭਰਾ ਦੇ ਬੱਚੇ, ਉਹਨਾਂ ਨੂੰ ਉਹ ਪਾਲ ਰਹੀ ਸੀ।
ਦੇਖੋ ਜੀ, ਹੁਣ ਉਹ ਮਹੱਲੇ ਵਾਲੇ ਕਹਿ ਰਹੇ ਆ, ਹੁਣ ਆਪਾਂ ਬੰਦ ਕਮਰੇ ਦੇ ਵਿੱਚ, ਇੱਕ ਬੰਦ ਕਮਰੇ ਦੇ ਵਿੱਚ ਬਹਿ ਜਾਈਏ, ਉਹਦੇ ਵਿੱਚ ਆਪਾਂ ਵੀਡੀਓ ਬਣਾਈ ਜਾਂਦੇ ਆ, ਵੀਡੀਓ ਪਾਈ ਜਾਂਦੇ ਆ, ਕੀ ਪਤਾ ਲੱਗਣਾ? ਬਾਹਰ ਆਪਾਂ ਸੁੱਚੇ ਸੁਥਰੇ ਹੋ ਕੇ ਨਿਕਲਾਂਗੇ ਤਾਂ ਅਗਲੇ ਨੇ ਕਹਿਣਾ ਯਾਰ ਬੰਦੇ ਹੀ ਬੜੇ ਵਧੀਆ ਹੈਗੇ ਆ। ਹੁਣ ਕਈ ਸਾਧੂ ਲੋਕ ਹੁੰਦੇ ਆ, ਹੈਗੇ ਨਾ, ਕਈ ਫੜੇ ਗਏ ਹੈਗੇ ਆ, ਅੰਮ੍ਰਿਤਪਾਲ ਨੇ ਫੜੇ ਆ, ਉਹ ਕਿੰਨੇ ਵਧੀਆ ਜੀ, ਬੜਾ ਵਧੀਆ ਬਾਬੇ, ਵਧੀਆ, ਬੜੇ ਵਧੀਆ ਕੰਮ ਕਰਦੇ ਆ। ਉਹ ਜਦੋਂ ਫੜੇ ਜਾਂਦੇ ਆ, ਬਾਅਦ 'ਚ ਪਤਾ ਲੱਗਦਾ ਵੀ ਇਹ ਕੀ ਭਾਣਾ ਵਰਤ ਗਿਆ ਹੈਗਾ। ਤੇ ਹੁਣ ਕਮਰੇ ਦੇ ਵਿੱਚ ਪਾ ਕੇ ਵੀਡੀਓ ਜਿੱਦਾਂ ਮਰਜ਼ੀ ਪਾਈ ਜਾਵੇ, ਬਾਹਰ ਜਦੋਂ ਸੋਸ਼ਲ ਮੀਡੀਆ ਤੇ ਚੱਲਦੀ ਹੈ ਤਾਂ ਜੇ ਉਹਨੇ ਵੀਡੀਓ ਪਾਈਆਂ ਇੱਦਾਂ ਦੀਆਂ ਗਲਤ ਵੀਡੀਓ ਪਾਈਆਂ ਨੇ, ਗਲਤ ਗੱਲਾਂ ਕੀਤੀਆਂ, ਤੇ ਤਾਂ ਹੀ ਉਹ ਵਾਇਰਲ ਹੋਈਆਂ ਨੇ। ਤੇ ਜੇ ਉਹ ਉੱਦਾਂ ਨਾ, ਜੇ ਇੱਦਾਂ ਦਾ ਕੰਮ ਹੀ ਨਾ ਕਰਦੀ ਤਾਂ ਕਿੱਦਾਂ ਵਾਇਰਲ ਹੋਣੀਆਂ ਸੀਗੀਆਂ? ਜਿੱਦਾਂ ਉਹ ਮਹੱਲੇ ਵਾਲੇ ਕਹਿ ਰਹੇ ਹੈਗੇ, ਤੁਹਾਡੀ ਗੱਲ ਤੇ ਜਵਾਬ ਦੇ ਰਿਹਾ ਮੈਂ, ਜਿਵੇਂ ਮਹੱਲੇ ਵਾਲੇ ਕਹਿ ਰਹੇ ਵੀ ਆਪਣੇ ਪਿਓ ਨੂੰ ਪਾਲਦੀ ਸੀ, ਆਪਣੇ ਮਾਂ ਨੂੰ ਪਾਲਦੀ ਸੀ, ਆਪਣੇ ਭਰਾ ਦੇ ਬੱਚਿਆਂ ਨੂੰ ਪਾਲਦੀ ਸੀ, ਅਸੀਂ ਕਹਿੰਦੇ ਚੱਲ ਬਹੁਤ ਵਧੀਆ ਕੰਮ ਕਰਦੀ ਸੀਗੀ, ਪਰ ਜਿਹੜੇ ਲੱਚਪੁਣਾ ਹੈਗਾ ਉਹ ਤਾਂ ਮਾੜਾ ਹੀ ਆ। ਚਲੋ ਆਪਾਂ ਇੱਥੇ ਗੱਲ ਕਰਦੇ ਹਾਂ, ਉਹਦੇ ਭਰਾ ਦੇ ਬੱਚੇ ਹੋਣੇ ਆ, ਉਹ ਵੀ ਵੀਡੀਓ ਦੇਖਦੇ ਹੀ ਹੋਣੇ ਆ, ਉਹ ਕੀ ਕਹਿੰਦੇ ਹੋਣੇ ਵੀ ਮੇਰੀ ਭੂਆ, ਸਾਡੀ ਭੂਆ ਇਦਾਂ ਦੇ ਕੰਮ ਕਰਦੀ ਸੀਗੀ। ਜੇ ਅੱਜ ਉਹਨਾਂ ਬੱਚਿਆਂ ਨੂੰ ਵੀਡੀਓ ਦਿਖਾਓ ਉਹ, ਤੇ ਉਹ ਕੀ ਕਹਿਣਗੇ? ਉਹਦੀ ਮਾਂ ਨੂੰ ਵੀਡੀਓ ਦਿਖਾਓ, ਉਹਦੇ ਪਿਓ ਨੂੰ ਵੀਡੀਓ ਦਿਖਾਓ, ਉਹ ਕੀ ਦੇਖਣਗੇ? ਉਹ ਲਾਹਨਤਾਂ ਹੀ ਪਾਉਣਗੇ।
ਇੱਕ ਮੈਂ ਦੇਖਦਾ ਪਿਆ ਸੀ ਕੁੜੀਆਂ ਉਹਨਾਂ ਨੂੰ ਭੂਆ ਹੀ ਕਹਿੰਦੇ ਪਏ ਸੀ, ਉਹਦੇ ਨਾਲ ਵੀਡੀਓ ਗੰਦੀ ਜੀ ਬਣਾਈ ਹੋਈ ਹੈ ਇਹਨੇ, ਮਤਲਬ ਬੜਾ ਮਾੜਾ ਬੋਲਦੀ ਪਈ, ਉਹਨਾਂ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਬੋਲੀ ਜਾਂਦੀ ਹੈ।
ਤੇ ਫਿਰ ਉਹੀ ਗੱਲ ਆ ਨਾ, ਮਾੜੀਆਂ ਹਰਕਤਾਂ ਜਿਹੜੀਆਂ, ਇਹ ਮਾੜੀਆਂ ਗੱਲਾਂ ਨੇ, ਤੇ ਇਹ ਚੀਜ਼ਾਂ ਨਹੀਂ ਦਿਖਾਉਣੀਆਂ ਚਾਹੀਦੀਆਂ ਸੀਗੀਆਂ। ਮਾੜੀ ਗੱਲ ਇਹ ਵੀ ਜਿਹੜੀ ਇਹ ਚੀਜ਼ ਹੈ, ਬਹੁਤ ਹੀ ਘਟਨਾ ਵਾਲੀ ਗੱਲ ਆ ਵੀ ਬੱਚਿਆਂ ਦੇ ਕੋਲੇ ਤਾਂ ਇਦਾਂ ਦੀ ਚੀਜ਼ ਮੋਬਾਇਲ ਹੀ ਨਹੀਂ ਦੇ। ਮੈਂ ਤਾਂ ਕਹਿੰਦਾ ਯਾਰ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਮੋਬਾਇਲ ਦੇਣੇ ਬੰਦ ਕਰ ਦਿਓ ਜੇ ਇਹਨਾਂ ਨੇ ਗੰਦ ਪਾਉਣਾ ਤਾਂ ਸੋਸ਼ਲ ਮੀਡੀਆ ਤੇ। ਜਾਂ ਇਹਨਾਂ ਨੂੰ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ, ਜਿੰਨੀ ਵੀ ਸਰਕਾਰ ਆ ਸਾਡੀ, ਜੀ ਭਗਵੰਤ ਮਾਨ ਹੋ ਗਿਆ, ਮੋਦੀ ਸਾਹਿਬ ਹੋ ਗਏ, ਸਾਰੇ ਜਿੰਨੇ ਵੀ ਸਰਕਾਰ ਵਾਲੇ ਹੈਗੇ, ਸਰਕਾਰਾਂ ਨੂੰ ਬੇਨਤੀ ਇਹ ਕਰਨਾ ਚਾਹੁੰਦਾ, ਜਿਹੜਾ ਵੀ ਇਦਾਂ ਦਾ ਲੱਚਪੁਣਾ ਦਿਖਾਉਂਦਾ ਹੈਗਾ ਉਹਦੀ ਆਈਡੀ ਹੈਂਗ ਕਰ ਦਿਓ, ਉਹਦੀ ਦੁਬਾਰਾ ਹੈ ਆਈਡੀ ਨਾ ਚੱਲਣ ਦਿਓ। ਮੈਂ ਕਹਿੰਦਾ ਕੁਛ ਨਹੀਂ ਹੁੰਦਾ, ਬਲੌਕ ਹੀ ਕਰ ਦਿਓ, ਦੁਬਾਰਾ ਵੀ ਚਲਾਵੇ ਚੱਲੇ ਨਾ, ਲੋਕ ਲਾ ਦਿਓ ਪੱਕਾ ਹੀ ਵੀ ਤੂੰ ਗੰਦ ਪਾਇਆ, ਤੇਰੀ ਆਈਡੀ ਨਹੀਂ ਚੱਲਣੀ। ਐਦਾਂ ਦਾ ਸਿਸਟਮ ਹੋਣਾ ਚਾਹੀਦਾ ਹੈਗਾ। ਮੈਂ ਕਹਿੰਦਾ ਕੋਈ ਕੁਛ ਨਹੀਂ ਹੋਊਗਾ, ਕੋਈ ਕਿਸੇ ਨੂੰ ਗਲਤ ਨਹੀਂ ਬੋਲੂ, ਕੋਈ ਕਿਸੇ ਦਾ ਕਤਲ ਨਹੀਂ ਹੋਊਗਾ। ਤੇ ਸਰਕਾਰ ਹੀ ਨਹੀਂ ਕਰਦੀ ਕੁਛ। ਜੇ ਸਰਕਾਰ ਕਰੇ ਬੜਾ ਕੁਛ ਹੋ ਸਕਦਾ ਹੈਗਾ। ਸਰਕਾਰ ਕਰਦੀ ਨਹੀਂ ਬਈ ਆਪਣੀ। ਸਰਕਾਰ ਨੂੰ ਚਾਹੀਦਾ ਇਹ ਚੀਜ਼ਾਂ ਤੇ ਇਲਮ ਕਰਨਾ, ਕਰੇ ਇਲਮ। ਸਰਕਾਰ ਦੇ ਵੀ ਬੱਚੇ ਆ ਅਸੀਂ, ਉਹਨਾਂ ਸਰਕਾਰਾਂ ਦੇ ਹੀ ਬੱਚੇ ਆ। ਸਰ ਪੰਜਾਬ ਦੇ ਵਿੱਚ ਰਹਿੰਦੇ ਆ, ਸਰਕਾਰਾਂ ਦੇ ਥੱਲੇ ਹੀ ਰਹਿੰਦੇ ਆ, ਸਰਕਾਰਾਂ ਦੇ ਥੱਲੇ ਹੀ ਰਹਿੰਦੇ ਆਪਾਂ। ਹੁਣ ਜੋ ਵੀ ਹੁੰਦਾ ਸਰਕਾਰਾਂ ਹੀ ਕਰਦੀਆਂ ਨੇ, ਜੋ ਵੀ ਦਿੰਦਾ ਸਰਕਾਰਾਂ ਹੀ ਕਰਦੀਆਂ ਨੇ। ਇਹ ਆ ਵੀ ਜਿਹੜਾ ਜਿੰਨਾ ਵੀ ਸੋਸ਼ਲ ਮੀਡੀਆ ਇਹ ਸਰਕਾਰਾਂ ਹੀ ਚਲਾਉਂਦੀਆਂ ਨੇ, ਤੇ ਆਪਾਂ ਥੋੜ੍ਹੀ ਚਲਾ ਰਹੇ ਹਾਂ। ਜੇ ਉਹ ਚਲਾ ਰਹੇ ਆ ਤਾਂ ਅਸੀਂ ਬੋਲਦੇ ਪਏ ਹਾਂ। ਤੇ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ, ਬੈਨ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਤੇ, ਬੈਨ ਹੋਣੀਆਂ ਚਾਹੀਦੀਆਂ। ਜਿੰਨੀਆਂ ਵੀ ਕੋਈ ਗਲਤ ਵੀਡੀਓ ਪਾਉਂਦਾ ਜਾਂ ਕੋਈ ਇੱਦਾਂ ਕਰਦਾ ਹੈਗਾ, ਬੈਨ ਹੋਣੀਆਂ ਚਾਹੀਦੀਆਂ। ਤੇ ਮੈਂ ਉਹ ਇੱਕ ਮੈਸੇਜ ਦੇਣਾ ਚਾਹੁੰਦਾ ਜਵਾਕਾਂ ਨੂੰ, ਬੱਚਿਆਂ ਨੂੰ ਵੀ ਬਾਣੀ ਬਾਣੇ ਨਾਲ ਜੁੜੋ, ਬਾਣੀ ਪੜ੍ਹੋ, ਅੰਮ੍ਰਿਤ ਪਾਨ ਕਰੋ, ਇਹ ਗੰਦ ਲੱਚ ਪੁਣੇ ਦੇ ਵਿੱਚ ਨਾ ਜਾਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਜਿਹੜੀ ਪੀਰਾਂ ਫਕੀਰਾਂ ਦੀ ਧਰਤੀ ਹੈਗੀ ਹੈ ਨਾ, ਬਹੁਤ ਵੱਡੀ ਧਰਤੀ ਹੈਗੀ ਆ। ਇੱਥੇ ਆਪਣੇ ਛੋਟੇ ਛੋਟੇ ਬੱਚੇ, ਚਾਰ ਸਾਹਿਬਜ਼ਾਦੇ ਵੀ ਪੂਰੇ ਹੋਏ ਆ, ਬੱਚਿਆਂ ਨੇ ਸ਼ਹੀਦੀਆਂ ਕੀਤੀਆਂ ਨੇ। ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਵਾਰਤਾ, ਆਪਣੇ ਲਈ ਵਾਰਿਆ ਯਾਰ। ਆਪਾਂ ਫੇਰ ਆਪਾਂ ਗੰਦ ਲੁੱਚਪੁਣੇ ਦੇ ਵਿੱਚ ਜਾਂਦੇ ਹਾਂ। ਆਪਾਂ ਇਦਾਂ ਦੀ ਚੀਜ਼ਾਂ ਵੱਲ ਧਿਆਨ ਦਈਏ, ਗੁਰੂ ਮਹਾਰਾਜ ਦੇ ਲੜ ਹੋ ਕੇ ਮਰੀਏ। ਮਰਨਾ ਤਾਂ ਮਰਨਾ ਸੱਚ ਹੈ, ਜੀਣਾ ਝੂਠ ਹੈ।
ਮਰਨਾ ਸੱਚ ਹੈ, ਜੀਣਾ ਝੂਠ ਹੈ। ਆਪਾਂ ਗੁਰੂ ਵਾਲੇ ਹੋ ਕੇ ਕਿਉਂ ਨਾ ਮਰੀਏ?
ਇੱਕ ਇਹ ਵੀ ਸਭ ਤੋਂ ਵੱਡੀ ਗੱਲ ਹੈ, ਜਿਹੜਾ ਉਸ ਦੀ ਖਬਰ ਦੇਖ ਰਿਹਾ, ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ, ਕਮੈਂਟ ਦੇ ਵਿੱਚ ਲੋਕੀ ਕਹਿੰਦੇ ਵਧੀਆ ਆਇਆ। ਮੈਂ ਕਹਿੰਦਾ ਇਹੋ ਜਿਹੀ ਮੌਤ ਤਾਂ ਕਿਸੇ ਨੂੰ ਨਾ ਆਵੇ ਵੀ ਉਹਦੀ ਮੌਤ ਤੋਂ ਬਾਅਦ ਬੰਦਾ ਲੋਕੀ ਕਹਿਣ ਲੱਗ ਜਾਂਦੇ ਵਧੀਆ ਆਇਆ, ਵਧੀਆ ਆਇਆ। ਇਹੋ ਜਿਹੀ ਮੌਤ ਤਾਂ ਕਿਸੇ ਨੂੰ ਆਉਣੀ ਨਹੀਂ ਚਾਹੀਦੀ।
ਦੇਖੋ ਜੀ, ਤੁਸੀਂ ਕਦੀ ਨਰਕ ਦੇਖਿਆ, ਸਵਰਗ ਦੇਖਿਆ ਕਦੀ?
ਨਹੀਂ ਦੇਖਿਆ।
ਨਹੀਂ ਦੇਖਿਆ। ਇਹ ਆਪਣੇ ਇੱਥੇ ਹੀ ਆ। ਜੇ ਆਪਾਂ ਸੋਹਣੇ ਕੰਮ ਕਰਾਂਗੇ ਨਾ, ਵਧੀਆ ਕੰਮ ਕਰਾਂਗੇ, ਆਪਾਂ ਨੂੰ ਵਧੀਆ ਮੌਤ ਆਊਗੀ। ਜੇ ਆਪਾਂ ਗੰਦੇ ਕੰਮ ਕਰਾਂਗੇ, ਕੀੜੇ ਪੈ ਪੈ ਕੇ ਮਰਾਂਗੇ, ਰਿੜਕ ਰਿੜਕ ਕੇ ਮਰਾਂਗੇ ਮੰਜੇ ਤੇ। ਮੈਂ ਦੇਖੇ ਹੋਏ ਆ ਜਿਹੜੇ ਗਲਤ ਕੰਮ ਕਰਦੇ ਆ ਨਾ, ਜਿਹੜੇ ਗਲਤ, ਉਹ ਮੰਜਿਆਂ ਤੇ ਰਿੜਕ ਰਿੜਕ ਮਰਦੇ ਆ। ਇੱਥੇ ਹੀ ਨਰਕ ਹੈ, ਇੱਥੇ ਹੀ ਸਵਰਗ ਹੈ। ਜੇ ਹੁਣ ਆਪਾਂ ਚੱਲਦੇ ਚੱਲਦੇ ਮੰਜੇ ਤੇ ਸੁੱਤੇ ਰਹਿ ਗਏ, ਆਹ ਕਿਆ ਬਾਤ ਹੈ, ਨਰਕ ਸਵਰਗ ਚ ਚਲੇ ਗਏ, ਨਰਕ ਤੇ ਨਹੀਂ ਭੋਕਿਆ, ਗੰਦ ਦੇ ਵਿੱਚ ਤੇ ਨਹੀਂ ਪਏ, ਕੀੜੇ ਤੇ ਨਹੀਂ ਪਏਗੇ। ਇਹ ਚੀਜ਼ ਇੱਥੇ ਹੀ ਆ ਸਾਰਾ ਕੁਝ ਸੰਗਤ ਜੀ, ਸਾਰਾ ਕੁਝ ਇੱਥੇ ਹੀ ਹੈ। ਸਵਰਗ ਵੀ ਇੱਥੇ ਆ, ਨਰਕ ਵੀ ਇੱਥੇ ਆ। ਜੇ ਆਪਾਂ ਵਧੀਆ ਕੰਮ ਕਰਾਂਗੇ, ਗੁਰੂ ਮਹਾਰਾਜ ਦੀਆਂ ਵਧੀਆ ਗੱਲਾਂ ਕਰਾਂਗੇ, ਮਹਾਰਾਜ ਦੇ ਲੜ ਲੱਗਾਂਗੇ, ਆਪਾਂ ਸਵਰਗਾਂ 'ਚ ਜਾਵਾਂਗੇ। ਜੇ ਆਪਾਂ ਲੱਚਪੁਣੇ 'ਚ ਜਾਵਾਂਗੇ, ਕੀੜੇ ਪੈ ਕੇ ਮਰਾਂਗੇ। ਹੁਣ ਉਹ ਦੇਖ ਲੈ, ਲੱਚਪੁਣੇ 'ਚ ਗਈ ਸੀ ਨਾ, ਲੁੱਚਪੁਣੇ 'ਚ ਹੀ ਸੀ, ਕੀੜੇ ਪੈ ਕੇ ਮਰੀ ਆ। ਲੈ ਡੈੱਡ ਬੋਡੀ 'ਚ ਕੀੜੇ ਪੈ ਗਏ ਸੀ, ਮੁਸ਼ਕ ਮਾਰਦਾ ਸੀਗਾ। ਨਰਕ ਆ ਨਾ ਇਹ, ਇੱਥੇ ਹੀ ਆ ਸਾਰਾ ਕੁਝ। ਕਿਸੇ ਨੇ ਨਹੀਂ ਦੇਖਿਆ ਵੀ ਉੱਤੇ ਜਾ ਕੇ ਨਰਕ ਆ ਤਾਂ ਥੱਲੇ ਨਰਕ ਆ। ਇੱਥੇ ਹੀ ਆ ਭਾਜੀ ਸਾਰਾ ਕੁਝ, ਧਰਤੀ ਤੇ ਹੀ ਆ, ਹੋਰ ਕੁਝ ਨਹੀਂ ਹੈਗਾ ਇੱਥੇ। ਇੱਥੇ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਸੰਗਤਾਂ ਨੂੰ ਵੀ ਵਧੀਆ ਰਹੋ, ਗੁਰੂ ਮਹਾਰਾਜ ਦੇ ਲੜ ਲੱਗੋ। ਜੇ ਕੋਈ ਮੁਸਲਮਾਨ ਭਾਈਚਾਰਾ, ਉਹ ਆਪਣੇ ਮਸਜਿਦ ਦੇ ਵਿੱਚ ਵਧੀਆ, ਆਪਣੇ ਚਾਰੇ 'ਚ ਵਧੀਆ ਰਵੇ, ਮਸਜਿਦ ਭਾਰਿਆ ਚਾਹੀਏ। ਜੇ ਮੁਸਲਮਾਨ ਭਾਈਚਾਰਾ ਉਹ 'ਚ ਵਧੀਆ ਰਹਿਣ, ਜੇ ਹਿੰਦੂ ਭਾਈਚਾਰਾ ਹੈਗਾ ਉਹ ਹਿੰਦੂ ਭਾਈਚਾਰਾ ਆਪਣੇ ਪੀਰਾਂ ਫਕੀਰਾਂ ਦੀ ਪੂਜਾ ਕਰੇ, ਤੇ ਜਿਹੜਾ ਕੋਈ ਕ੍ਰਿਸਚਨ ਭਾਈਚਾਰਾ ਉਹ ਭਾਈ ਆਪਣੇ ਚਰਚ ਦੇ ਵਿੱਚ ਬਹਿ ਕੇ ਆਪਣਾ ਕਰੋ, ਕਿਸੇ ਨੂੰ ਖੱਬਲ ਖਰਾਬ ਨਾ ਕਰੋ, ਕਿਸੇ ਨੂੰ ਬਦਨਾਮ ਨਾ ਕਰੋ, ਆਪਣਾ ਵਧੀਆ ਪਾਠ ਪੂਜਾ ਕਰੋ। ਮੈਂ ਤਾਂ ਇਹੀ ਸੰਗਤ ਨੂੰ ਕਹੂੰਗਾ ਵੀ ਐਦਾਂ ਦਾ ਕੋਈ ਪਾਪ ਨਾ ਕਰੋ ਵੀ ਜਿਹੜਾ ਆਪਾਂ ਨੂੰ ਨਰਕਾਂ ਦੇ ਵਿੱਚ ਜਾਣਾ ਪਵੇ।
ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਕਿ ਬਾਬਾ ਕੁਲਦੀਪ ਜੀ ਨਾਲ ਅਸੀਂ ਕੁਲਦੀਪ ਸਿੰਘ ਜੀ ਨਾਲ ਗੱਲਬਾਤ ਕਰਕੇ ਹਟੇ ਆ। ਇਹਨਾਂ ਦਾ ਇਹੀ ਕਹਿਣਾ ਵੀ ਅਸਲ ਦੇ ਵਿੱਚ ਕੰਮ ਜਿਹੜੇ ਆ ਉਹ ਸਹੀ ਹੋਣੇ ਚਾਹੀਦੇ ਸੀਗੇ। ਸਭ ਤੋਂ ਵੱਡੀ ਗੱਲ, ਜੇ ਕੋਈ ਗੰਦ ਪਾਉਂਦਾ ਤਾਂ ਸਰਕਾਰ ਨੂੰ ਉਸ ਤੇ ਐਕਸ਼ਨ ਲੈਣਾ ਚਾਹੀਦਾ, ਪ੍ਰਸ਼ਾਸਨ ਨੂੰ ਉਸ ਤੇ ਐਕਸ਼ਨ ਲੈਣਾ ਚਾਹੀਦਾ, ਪਹਿਲਾਂ ਹੀ ਉਸ ਦਾ ਅਕਾਊਂਟ ਜਿਹੜਾ ਹੈ ਬਲੋਕ ਕਰ ਦੇਣਾ ਚਾਹੀਦਾ, ਕਿਉਂਕਿ ਆਪ ਸਭ ਨੂੰ ਪਤਾ ਹੈ ਵੀ ਸੋਸ਼ਲ ਮੀਡੀਆ ਟਰਮਸ ਜਿਹੜੀਆਂ ਨੇ ਉਹ ਬਹੁਤ ਹੁੰਦੀਆਂ ਨੇ, ਪਰ ਇਹਨਾਂ ਤੇ ਕਿਉਂ ਨਹੀਂ ਲਾਗੂ ਹੁੰਦੀਆਂ? ਜ਼ਰੂਰ ਕੋਈ ਕੁਝ ਵੀ ਗੰਦ ਮੰਦ ਪਾਉਂਦਾ, ਕੁਝ ਵੀ ਆਪੱਤੀਜਨਕ ਪਾਉਂਦਾ ਤਾਂ 2 ਮਿੰਟ 'ਚ ਉਸ ਤੇ ਪਰਚਾ ਵੀ ਜਿਹੜਾ ਦਰਜ ਹੋ ਜਾਂਦਾ। ਪਰ ਇਹ ਕਿਸ ਤਰੀਕੇ ਨਾਲ ਸ਼ਰੇਆਮ ਜਿਹੜਾ ਇਹ ਲੋਕ ਜਿਹੜੇ ਆ ਉਹ ਗੰਦ ਪਾਉਂਦੇ ਆ। ਜ਼ਰੂਰ ਇੱਕ ਧੀ ਚਲੀ ਗਈ ਆ, ਆਪਣੀ ਮਾਂ ਦੀ ਤਾਂ ਧੀ ਸੀ ਉਹ ਜ਼ਰੂਰ, ਪਰ ਸਭ ਤੋਂ ਵੱਡੀ ਗੱਲ ਆ ਵੀ ਇਹੋ ਜਿਹੀ ਮੌਤ ਵੀ ਕੀ ਮੌਤ ਹੋਈ ਵੀ ਜ਼ਿਆਦਾਤਰ ਲੋਕ, 90% ਲੋਕ ਇਹ ਗੱਲ ਕਹਿ ਰਹੇ ਆ ਵੀ ਜੋ ਹੋਇਆ ਬੜਾ ਵਧੀਆ ਹੋਇਆ। ਤਾਂ ਇੰਨੀ ਗੱਲ ਹੀ ਕਵਾਂਗਾ ਵੀ ਸੋਸ਼ਲ ਮੀਡੀਆ ਅਸਲ ਦੇ ਵਿੱਚ ਗੰਦ ਪਾਉਣ ਵਾਸਤੇ ਜ਼ਰੂਰ ਉਹ ਨਹੀਂ ਹੈ। ਤੇ ਇਸੇ ਤਰੀਕੇ ਨਾਲ ਤੁਹਾਨੂੰ ਇਸ ਮਾਮਲੇ ਦੇ ਵਿੱਚ ਜਿਹੜੀਆਂ ਨੇ ਉਹ ਅਪਡੇਟਸ ਵੀ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਰਜੋਤ ਸਿੰਘ।